ਤੇ ਇਹਨਾਂ ਦੇ ਭੂਆ ਜੀ ਦੇ ਬੇਟੇ ਆ ਜਿਹੜੇ, ਉਹਨਾਂ ਨਾਲ ਸਾਡੀ ਗੱਲ ਹੋਈ ਆ। ਉਹਨਾਂ ਨੇ ਸਾਡੇ ਨਾਲ ਸੰਪਰਕ ਵੀ ਕੀਤਾ ਸੀ, ਵੀਡੀਓ ਵੀ ਬਣਾ ਕੇ ਭੇਜੀ ਸੀ ਇਹਨਾਂ ਬਾਰੇ। ਕਾਫੀ ਦਿਨਾਂ ਤੋਂ ਸਾਡੀ ਉਹਨਾਂ ਦੇ ਨਾਲ ਗੱਲ ਹੋ ਰਹੀ ਸੀਗੀ, ਤਾਂ ਕੱਲ ਫਿਰ ਉਹਨਾਂ ਨੇ ਸਾਨੂੰ ਪ੍ਰੋਪਰ ਜਾਣਕਾਰੀ ਦਿੱਤੀ। ਸਾਡੇ ਟੀਮ ਦੇ ਮੈਂਬਰ ਡੇਰਾਬੱਸੀ ਤੋਂ ਇੱਥੇ ਆ ਕੇ ਇੱਕ ਦੋ ਦਿਨ ਪਹਿਲਾਂ ਦੇਖ ਕੇ ਗਏ, ਮਿਲ ਕੇ ਗਏ, ਤਾਂ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਵੀ ਅੰਦਰ ਹਾਲਾਤ ਬਹੁਤ ਮਾੜੇ, ਤਾਂ ਬੜੀ ਜ਼ਿਆਦਾ ਹਾਲਤ ਮਾੜੀ ਆ। ਬਿੱਲੂ ਵੀਰੇ, ਮਿੰਟ, ਬਿੱਲੂ, ਓ ਬਿੱਲੂ ਵੀਰੇ, ਬਿੱਲੂ ਵੀਰੇ, ਆ ਨਿਊਜ਼ ਪੇਪਰ ਲੈ ਲਾ। ਸਤਿ ਸ੍ਰੀ ਅਕਾਲ ਬਿੱਲੂ ਵੀਰੇ, ਬਿੱਲੂ ਵੀਰੇ ਨਮਸਤੇ, ਨਮਸਤੇ ਵੀਰੇ। ਪਿੱਛੇ ਨੂੰ ਹੈ ਬਿੱਲੂ ਵੀਰੇ। हाँ, मिलने आए थे, आपको मिलने आए थे बिल्लू भाई, नमस्ते। हाँ जी, आपसे बात कर रहे हो, भाई है ना आपका बीमार है, उसको लेने आए हम, उसको हॉस्पिटल में दाखिल करवाना है। तो आपके रोमी भाई ने बोला था ना, जस्सी ने। ਨਹੀਂ, ਜੱਸ ਜ- ਜਿਹੜਾ ਤੁਹਾਡਾ ਭੂਆ ਜੀ ਦਾ ਲੜਕਾ ਨਾ, ਉਹ ਉੱਥੇ ਅੰਦਰ ਪਿਆ। ਦੇਖੋ, ਪੜ੍ਹੇ ਲਿਖੇ ਆ, ਇੰਜੀਨੀਅਰ ਨੇ ਇਹ ਵੀ, ਹੈ ਨਾ, ਤੇ ਰਿਟਾਇਰ ਡਾਕਟਰ ਦੇ ਬੇਟੇ ਨੇ ਦੋਨੋਂ। ਤੁਸੀਂ ਗੁਆਂਢੀ ਹੋ, ਹਨਾ?
हाँ,
ਤੇ ਇਹਨਾਂ ਦੀ ਕੀ ਹੈਗੀ ਆ ਜੀ ਸਿਚੁਏਸ਼ਨ ਅੰਦਰ? ਸਾਨੂੰ ਕਾਲ ਆਈ ਸੀਗੀ।
वो बेचारे थोड़ा माइंड वो है ना ये।
ਦੋਨੋਂ ਹੀ?
हाँ, दोनों, एक तो बिल्कुल ही डेड है बिल्कुल।
ਹਾਂ, ਉਹ ਤੋਂ ਪਿੱਛੇ ਪਿਆ ਵੀਡੀਓ 'ਚ ਸਾਨੂੰ ਕੱਲ।
कल भी आई थी संस्था वाले आपको, मैं आपकी वो देखता हूँ वीडियो।
ਹਾਂ ਹਾਂ ਹਾਂ, ਧੰਨਵਾਦ ਜੀ, ਧੰਨਵਾਦ। ਕੱਲ ਅਸੀਂ ਭੇਜੇ ਸੀ।
बहुत आप बहुत सेवा करते हैं आप लोग बहुत।
ਧੰਨਵਾਦ। ਹਰਿੰਦਰਜੀਤ ਬਾਈ
ਜੱਸੀ ਤਾਂ ਕੋਈ ਨਹੀਂ ਹੈ, ਪਤਾ ਨਹੀਂ ਕਿੱਧਰ ਚਲੇ ਗਿਆ, ਮੁਝੇ ਤਾਂ ਬਤਾਇਆ ਹੀ ਨਹੀਂ।
ਕਿੱਥੇ ਗਿਆ? ਤੇ ਕੁੱਕੂ ਹੈਗਾ ਉੱਥੇ? ਕੁ- ਕੁੱਕੀ ਕੁੱਕੀ ਤੁਹਾਡਾ ਭਰਾ
ਮੈਂ ਬਿੱਲੂ ਤਾਂ ਹੈ ਉੱਥੇ ਹੀ ਹੈ।
ਬਿੱਲੂ ਪਿਆ ਉੱਥੇ?
ਹਾਂ,
ਹਾਂ, ਉਹਨੂੰ ਮਿਲਣ ਆਏ ਆ ਅਸੀਂ, ਉਹਨੂੰ ਦੇਖਣ ਆਏ ਆ। ਇੱਕ ਨਿਊਜ਼ਪੇਪਰ ਤੁਹਾਡਾ ਪਿਆ ਵਾ, ਇਹ ਵੀ ਲੈ ਲਓ ਤੁਸੀਂ।
ਇਹ ਲੈ ਲੈਂਦੇ ਹਾਂ। ਇੰਨੀ ਜਲਦੀ ਕੀ ਸੀ? ਗਿਆਰਾਂ ਵਜੇ ਆਉਣਾ ਚਾਹੀਦਾ ਸੀ ਅੱਜ।
ਨਮਸਤੇ ਜੀ। ਨਹੀਂ, ਪਤਾ ਕੀ ਚੱਕਰ ਹੈ ਜੀ, ਉਹ ਬਿਮਾਰ ਜ਼ਿਆਦਾ ਵਾ।
ਹਾਂਜੀ।
ਕੁੱਕੀ ਨਾ, ਕੁੱਕੀ ਹੈ ਤੁਹਾਡਾ ਉਹਦਾ ਬਿੱਲੂ?
ਨਹੀਂ, ਦਵਾਈ ਤਾਂ ਉਹਨੂੰ ਦੇ ਰਿਹਾ ਦਵਾਈ।
ਨਹੀਂ, ਵਿੱਚ ਹੀ ਲੈਟਰਿਨ ਕਰੀ ਜਾਂਦਾ ਪਿਆ, ਗੰਦਗੀ ਚ ਪਿਆ, ਕੀੜੇ ਪੈ ਜਾਣੇ ਉਹਦੇ।
ਹੁਣ ਉਹ ਮਾਈ ਸਾਡੀ ਆਂਦੀ ਹੈ ਨਾ, ਉਹ ਆਉਣ ਵਾਲੀ ਹੈ, ਅੱਠ ਵਜੇ ਆਏਗੀ।
ਆਪਾਂ ਦੇਖ ਤਾਂ ਸਕਦੇ ਹਾਂ ਇੱਕ ਵਾਰ।
ਜ਼ਰੂਰ ਜ਼ਰੂਰ ਦੇਖ ਲਓ।
ਆ ਜਾਓ, ਆ ਜਾਓ, ਦਿਖਾਓ ਪਲੀਜ਼।
ਮੈਂ ਤੁਹਾਨੂੰ ਕਿੰਨੇ ਮੇਰਾ ਨਾਮ
ਤੁਹਾਡਾ ਨਾਂ ਕੁੱਕੀ ਹੈ ਜੀ?
ਸਰਬਜੀਤ ਸਿੰਘ ਕੁੱਕੀ।
ਹਾਂਜੀ।
ਤੇ ਬਿੱਲੂ ਉਹਦਾ ਨਾਂ ਵੀਰੇ ਦਾ ਹਨਾ?
ਹਾਂਜੀ, ਹਰਿੰਦਰਜੀਤ।
ਹਰਿੰਦਰਜੀਤ ਸਿੰਘ ਬਿੱਲੂ। ਇਹ ਬਲਵੰਤ ਸਿੰਘ ਜੀ ਤੁਹਾਡੇ ਪਿਤਾ ਜੀ ਸੀ?
ਹਾਂ, ਡਾਕਟਰ ਬਲਵੰਤ ਸਿੰਘ।
ਡਾਕਟਰ ਬਲਵੰਤ ਸਿੰਘ ਜੀ। ਇਹ ਕੀ ਡੈਗਨੀੇਸ਼ਨ ਸੀਗੀ ਇਹਨਾਂ ਦੀ? ਇਹ ਕੀ ਲਿਖਿਆ ਹੈ?
ਮੈਨੂੰ ਨਹੀਂ ਇੰਨਾ ਯਾਦ ਰਹਿੰਦਾ ਹੁਣ।
P P C M S
Chief medical officer ਸੀ।
ਐਸਾ ਚੀਫ ਮੈਡੀਕਲ ਆਫੀਸਰ ਸੀਗੇ।
ਫੋਟੋ ਕਿਉਂ ਖਿੱਚੀ ਜਾ ਰਹੇ ਹੋ? ਕੀ ਗੱਲ ਕੀ ਹੈ?
ਫੋਟੋ ਤਾਂ ਖਿੱਚ ਰਹੇ ਆ ਵੀ ਇਹ ਸਾਰੀਆਂ ਚੀਜ਼ਾਂ ਦਾ ਐਵੀਡੈਂਸ ਰਵੇ, ਅਸੀਂ ਤੁਹਾਡੇ ਕੋਲ ਆਏ ਆ, ਹਨਾ।
ਹਾਂ, ਉਹਦਾ ਕੀ ਇਹ ਬੰਦਾ ਵੈਸੇ ਗੱਲ ਕਰੇ ਪਤਾ ਲੱਗ ਜਾਵੇ।
ਨਹੀਂ ਨਹੀਂ, ਵੈਸੇ ਅੱਜ ਕੱਲ ਜ਼ਮਾਨਾ ਬੜਾ ਅਲ- ਗਲਤ ਜਿਹਾ, ਅਗਲਾ ਯਕੀਨ ਨਹੀਂ ਮੰਨਦਾ ਨਾ। ਆਹ ਸਕੂਟੀ ਤੁਹਾਡੀ ਆ?
ਨਹੀਂ ਨਹੀਂ, ਇਹ ਮੇਰੇ ਮੰਮੀ ਦੀ।
ਅੱਛਾ, ਤੁਹਾਡੇ ਮੰਮਾ ਦੀ ਸੀਗੀ ਹੀਰੋ ਮਜੈਸਟਿਕ। ਉਹ ਕੀ ਕਰਦੇ ਸੀ ਮੰਮਾ ਜੌਬ?
ਮਾਮਾ ਹਾਊਸ ਵਾਈਫ ਸੀ ਜੀ, ਜੌਬ ਥੋੜਾ ਕਰਦੇ ਤੁਸੀਂ ਐਵੇਂ ਹੀ।
House wife ਸੀ। ਨਹੀਂ ਨਹੀਂ, thank you, thank you.
ਹਾਂ, ਉਹ House wife C.
Okay okay okay. Sarabjit Singh ji,
ਹਾਂ ਹਾਂ, ਲੰਬੂ ਜੀ।
ਇਹ ਕੌਣ ਆ ਮੁੰਡਾ?
ਇਹ ਲੰਬੂ ਇੱਥੇ ਰਹਿੰਦਾ ਨਾ,
ਇਹ ਲੰਬੂ ਆ? ਇਹ ਇੱਥੇ ਕੀ ਕਰਦਾ?
ਇਹ ਕਿਰਾਏ ਤੇ ਰਹਿੰਦਾ ਹੈ।
ਅੱਛਾ, ਇਹ ਕਿਰਾਏ ਤੇ ਰਹਿੰਦਾ ਬਾਈ। ਆ ਦੇਖੋ ਜੀ ਕੀ ਹਾਲ ਆ ਜੀ,
ਲੇਟੇ ਹੋਏ ਆਰਾਮ ਨਾਲ, ਕੁਛ ਨਹੀਂ ਹੋਏ।
ਦੇਖੋ ਕਿੰਨੀ ਗੰਦੀ ਰਜਾਈ ਹੈ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਹਰਿੰਦਰਜੀਤ ਬਾਈ। ਤੁਹਾਡਾ ਨਾਂ ਕੀ ਹੈ? ਬਿੱਲੂ। ਤੁਸੀਂ ਬਿੱਲੂ ਆ?
ਹਾਂ,
ਅੱਖ ਦੇ ਵਿੱਚੋਂ ਕੀ ਨਿਕਲੀ ਜਾਂਦਾ ਇਹਨਾਂ ਦੇ? ਅੱਖ ਤਾਂ ਬਿਲਕੁਲ ਹੀ ਦੇਖੋ ਖਰਾਬ ਹੋ ਗਈ, ਪਸ ਨਿਕਲੀ ਜਾਂਦੀ ਅੱਖ ਚੋਂ।
ਅੱਖ ਦੇ ਧੁਆਣ ਵਾਲੀ ਹੈ ਨਾ, ਧੁਆਣ ਵਾਲੀ ਅੱਖ। ਛਿੱਟਾ ਮਰਵਾ ਦਿਆਂਗੇ, ਮਾਈ ਆਂਦੀ ਉਹਦੇ ਕੋਲ ਛਿੱਟਾ ਮਰਵਾ ਦਿੰਦੇ ਹਾਂ।
ਤੁਹਾਡਾ ਭਰਾ ਵਾ ਇਹ?
ਹਾਂ ਜੀ, ਤੁਸੀਂ ਬੜੀ
ਨਹੀਂ, ਇਦਾਂ ਕਾਹਤੋਂ ਪਾਇਆ ਇਹਨੂੰ ਅੰਦਰ, ਕਾਹਤੋਂ ਨਹੀਂ ਪਾਉਂਦੇ ਤੁਸੀਂ?
ਅੰਦਰ ਕੋਈ ਜਗ੍ਹਾ ਹੀ ਨਹੀਂ ਹੈ ਨਾ।
ਰੂਮ ਹੈ ਨਹੀਂ?
ਅੰਦਰ ਸਾਡਾ ਇੱਕ ਕਮਰਾ ਮੇਰਾ, ਇੱਕ ਕਮਰਾ ਸਾਡੇ ਗੈਸਟ ਦਾ ਹੈ, ਸਿਸਟਰ ਵਗੈਰਾ ਆਉਂਦੇ ਨੇ।
ਇੰਨੇ ਰੂਮ, ਐਡੀ ਵੱਡੀ ਕੋਠੀ ਆ। ਓਕੇ ਓਕੇ।
ਬਿੱਲੂ ਦਾ ਕਮਰਾ ਇਹ ਵੇ, ਛੋਟਾ ਕਮਰਾ।
ਇਹਦਾ?
ਹਾਂ, ਹੋਰ ਲੋੜ ਹੀ ਨਹੀਂ ਕਮਰਿਆਂ ਦੀ, ਕੀ ਕਰਦੇ?
ਅੱਛਾ ਜੀ। ਨਹੀਂ, ਬਾਕੀ ਰੂਮ ਫਿਰ ਜਿੰਦੇ ਲਾ ਕੇ ਰੱਖੇ ਹੋਏ?
ਨਹੀਂ, ਖੁੱਲੇ ਨੇ, ਅੰਦਰ ਕਿਉਂ ਲਾਏ ਹੋਏ ਨੇ?
ਨਹੀਂ, ਫਿਰ ਇਹਨੂੰ ਕਿਸੇ ਇੱਕ ਰੂਮ ਚ ਅੰਦਰ ਪਾ ਦਿੰਦੇ ਆਪਾਂ।
ਅੰਦਰ ਕੋਈ ਨਹੀਂ, ਇਹਦਾ ਕਮਰਾ ਹੀ ਹੈ ਇਹਦੇ ਚ।
ਨਹੀਂ ਚਲੋ, ਹੁਣ ਇਹ ਇਕੱਲਾ ਹੀ ਪਿਆ ਰਹੂਗਾ ਇੱਥੇ, ਜੇ ਇਹਨੂੰ ਕੁਝ ਹੋ ਜਾਵੇ ਫੇਰ?
ਇਹ ਜਿਹੜਾ ਕਮਰਾ ਹੈ ਨਾ,
ਹਾਂਜੀ।
ਆਹ ਇਹਦਾ ਕਮਰਾ।
ਅੱਛਾ, ਆ ਇਹਦਾ ਕਮਰਾ ਵਾ।
ਇਹ ਉਹ ਮਾਈ ਕਹਿੰਦੀ ਸੀ ਸਫਾਈ ਕਰਾਉਣੀ ਹੈ।
ਓਹੋ ਹੋ, ਅੰਦਰ ਹੀ ਕਿੰਨੀ ਸਮੈਲ ਆ ਰਹੀ ਹੈ ਗੰਦਗੀ ਦੀ, ਟਾਇਲਟ ਵਗੈਰਾ ਦੀ। ਉਹ
ਨਹੀਂ, ਇਹ ਪਿਸ਼ਾਬ ਵਗੈਰਾ ਕੀਤਾ ਸੀ, ਉਹਦਾ ਜੰਮ ਗਿਆ ਇੱਥੇ। ਮੈਂ ਕਿਹਾ ਸੀ ਕੋਈ ਬੰਦਾ ਬੁਲਾ ਕੇ ਨਾ ਤੇ ਜਾਲੀ ਮਰਵਾ ਦਿੰਦੇ ਇੱਥੇ।
ਹੂੰ ਹੂੰ
ਅਜੇ ਬੰਦਾ ਮਿਲਿਆ ਨਹੀਂ ਹੈਗਾ। ਮਾਈ ਨੂੰ ਮੈਂ ਕਿਹਾ ਸੀ ਤੁਸੀਂ ਆ ਜਾਓ।
ਇਹ ਵਾਸ਼ਰੂਮ ਅਟੈਚ?
ਵਾਸ਼ਰੂਮ ਨਹੀਂ ਜੀ, ਬਿੱਲੂ ਦਾ ਕਮਰਾ ਹੈ
ਨਹੀਂ, ਇੱਧਰ ਵਾਸ਼ਰੂਮ ਨਹੀਂ ਵੀ ਬਿੱਲੂ ਵਾਸ਼ਰੂਮ ਕਿੱਥੇ ਜਾਂਦਾ ਬਿੱਲੂ?
ਬਾਹਰ ਹੀ ਉਹ ਉੱਥੇ।
ਪਾਰਕ 'ਚ ਹੀ।
ਹਾਂ, ਕਦੀ ਕਦੀ ਅੰਦਰ ਜਾਂਦਾ, ਅੰਦਰ ਕੋਈ ਜਗ੍ਹਾ ਹੀ ਨਹੀਂ ਹੈ।
ਤੇ ਟੋਇ ਤੇ ਟਾਇਲਟ ਟਾਇਲਟ ਕਿੱਥੇ ਜਾਂਦਾ ਹੈ?
ਟਾਇਲਟ ਬਾਹਰ ਉਹ ਉਹ ਜਿਹੜੀ ਬਣੀ ਹੋਈ ਛੋਟੀ ਜਿਹੀ ਜਗ੍ਹਾ।
ਅੱਛਾ, ਤੁਸੀਂ ਇਹਨੂੰ ਅੰਦਰ ਨਹੀਂ ਆਉਣ ਦਿੰਦੇ ਫਿਰ ਬਿੱਲੂ ਨੂੰ?
ਨਹੀਂ ਆਉਣ ਦਿੰਦੇ ਸੀ, ਪਤਾ ਨਹੀਂ ਸਿਗਰਟਾਂ ਪੀਂਦਾ ਸੀ, ਇਹਨੂੰ ਆਦਤ ਪੈ ਗਈ।
ਅੱਛਾ ਜੀ।
ਜਿਹੜਾ ਸਾਡੀ ਮਾਈ ਹੈ ਨਾ, ਉਹਦਾ ਹਸਬੈਂਡ ਸਿਗਰਟਾਂ ਲਿਆ ਕੇ ਜਾਂਦਾ ਸੀ, ਸਿਗਰਟ ਨਹੀਂ ਪੀਣੀ।
ਅੱਛਾ ਜੀ।
ਕਿਉਂਕਿ ਸਾਡੇ ਡੈਡੀ ਸਪਿਰਚੁਅਲ ਸੀ, ਅਸੀਂ ਵੀ ਸਪਿਰਚੁਅਲ ਆ।
ਅੱਛਾ, ਡੈਡੀ ਤੁਹਾਡੇ ਸਪਿਰਚੁਅਲ ਸੀਗੇ?
ਬਿਲਕੁਲ ਸਪਿਰਚੁਅਲ, ਨਹੀਂ ਸੀ ਪੀਂਦਾ।
ਅੰਮ੍ਰਿਤ ਅੰਮ੍ਰਿਤਧਾਰੀ ਸੀਗੇ?
ਅੰਮ੍ਰਿਤਸਰ।
ਅੰਮ੍ਰਿਤ ਛਕਿਆ ਹੋਇਆ ਸੀ ਉਹਨਾਂ ਦਾ?
ਅੰਮ੍ਰਿਤ ਛਕਿਆ ਨਹੀਂ, ਉਹ ਵੈਸੇ ਹੀ ਸਰਦਾਰ ਫੈਮਿਲੀ ਹੈ ਨਾ, ਉਹ ਤੇ ਅਲਾਉ ਹਿੰਦੂ ਫੈਮਿਲੀ।
ਸੰਧੂ ਫੈਮਿਲੀ ਹੈ ਨਾ, ਬਲਵੰਤ ਸਿੰਘ ਸੰਧੂ।
ਹਾਂ,
ਜਿਹੜੇ ਤੁਹਾਡੇ ਨਾਨਕੇ ਆ, ਉਹ ਕਿੱਥੇ ਸੀ?
ਨਾਨਕੇ ਕਿਹੜੇ?
ਮਾਮੇ ਜਿਹੜੇ ਹੁੰਦੇ, ਮਾਮੇ ਤੁਹਾਡੇ
ਮਾਮੇ ਤੇ ਮਰ ਗਏ ਨੇ।
ਉਹ ਕਿੱਥੇ ਸੀ ਰਿਸ਼ਤੇ?
ਉਹ ਇੱਧਰ ਜਿਹੜਾ ਐਵੇਂ ਜਿੱਥੇ ਹੋਬੀ ਦਾ ਘਰ ਹੈ ਨਾ, ਉੱਥੇ ਮਾਮਾ ਰਹਿੰਦਾ ਸੀ।
ਨਹੀਂ, ਮਾਮਾ ਤਾਂ ਰਹਿੰਦਾ ਸੀ, ਉਹ ਪਿੰਡ ਕਿਹੜਾ ਸੀ ਮਾਮੇ ਦਾ?
ਮਾਮੇ ਦਾ ਪਿੰਡ ਮੈਂ ਨਹੀਂ ਇੰਨਾ ਕਰਦਾ, ਕੀ ਕਰਨਾ ਇੰਨੀਆਂ ਗੱਲਾਂ ਨੋਟ ਕਰ।
ਚਲੋ, ਵੈਸੇ ਹੀ ਜਨਰਲ ਨੌਲੇਜ ਵਾਸਤੇ।
ਮੈਂ ਤੇ ਬਾਹਰੋਂ ਆਇਆ ਨਾ, ਫੋਰਨ ਕੰਟਰੀ 'ਚ। ਫੋਰਨ ਕੰਟਰੀ 'ਚ ਲੋਕੀ ਇਸ ਤਰ੍ਹਾਂ ਦੇ ਹੈ ਨਹੀਂ, ਉਹ ਤੇ ਫੇਥਫੁਲ ਨੇ, ਓਨੈਸਟ ਨੇ।
ਓਕੇ, ਚਲੋ, ਤੁਸੀਂ ਫੋਰਨ ਕਿਹੜੀ ਕੰਟਰੀ 'ਚ ਗਏ ਸੀ?
ਮੈਂ ਪੈਰਿਸ।
ਪੈਰਿਸ ਗਏ?
ਹਾਂਜੀ।
ਬਾਜੀ, ਕਿੰਨਾ ਟਾਈਮ ਲਾਇਆ ਉੱਥੇ?
ਮੈਂ ਡੇਢ ਸਾਲ ਪੈਰਿਸ ਲਾਇਆ, ਡੇਢ ਸਾਲ ਈਰਾਨ ਆਇਆ, ਫਿਰ ਕਾਬੁਲ ਆਇਆ। ਮੈਂ ਕੰਮ ਕੀਤਾ ਨਾ ਉੱਥੇ।
ਕੀ ਕੰਮ ਕਰਦੇ ਸੀ ਤੁਸੀਂ?
ਉੱਥੇ ਉਹਨਾਂ ਦਾ ਕੰਸਟਰਕਸ਼ਨ ਦਾ ਕੰਮ ਸੀ ਫੈਕਟਰੀ ਦੇ ਵਿੱਚ।
ਤੇ ਤੁਸੀਂ ਸਿਵਲ ਇੰਜੀਨੀਅਰ ਹੋ?
ਨਾ, ਇੰਜੀਨੀਅਰ ਨਹੀਂ, ਜਿਸ ਤਰ੍ਹਾਂ ਲੋਕ ਆਮ ਜੌਬ ਕਰਦੇ ਫੋਰਨ ਕੰਟਰੀ।
ਹੂੰ। ਤੁਸੀਂ ਪੜ੍ਹਾਈ ਕੀ ਕੀਤੀ ਹੋਈ ਹੈ ਜੀ?
B S C medical.
BSc medical ਕੀਤੀ ਹੈ ਤੁਹਾਡੀ।
ਹਾਂਜੀ।
ਤੇ ਇਹਨੇ ਬਿੱਲੂ ਨੇ ਕੀ ਕੀਤੀ ਹੋਈ ਪੜ੍ਹਾਈ?
ਇਹਨਾਂ ਇੰਜੀਨੀਅਰਿੰਗ ਕੀਤੀ ਸੀ।
ਅੱਛਾ, ਇਹਨੇ ਇੰਜੀਨੀਅਰਿੰਗ ਕੀਤੀ ਹੋਈ ਸੀ, Civil engineering.
ਹਾਂ। ਇਹ ਨਹੀਂ ਮੈਨੂੰ ਯਾਦ ਹੈਗਾ ਇੰਜੀਨੀਅਰਿੰਗ।
ਤੇ ਇਹਨੇ ਵੀ ਕੋਈ ਜੌਬ ਕੀਤੀ ਬਿੱਲੂ ਨੇ?
ਹਾਂ, ਕਰਦਾ ਰਿਹਾ, ਪਹਿਲੇ ਪਾਪਾ ਜੀ ਦੇ ਵੇਲੇ ਕਰਦਾ ਰਿਹਾ ਸੀ। ਫਸਟ ਡਿਵੀਜ਼ਨ ਇੰਜੀਨੀਅਰਿੰਗ ਵਿੱਚ ਕੀਤੀ ਹੈ, ਉਦੋਂ ਕਰਦਾ ਸੀ। ਫਿਰ ਇਹਦਾ ਮਤਲਬ ਕਿ ਜਿਸ ਤਰ੍ਹਾਂ ਨਾ ਇੱਕ ਦੋਸਤ ਸੀ, ਉਹਦੇ ਨਾਲ ਸਿਗਰਟ ਪੀਣ ਦੀ ਆਦਤ ਪੈ ਗਈ। ਬਾਹਰ ਜਾਓ, ਕੋਈ ਥੱਲੋਂ ਚੁੱਕ ਲਓ, ਸਿਗਰਟ ਪਿਆਓ, ਫਿਰ ਇਹ ਖੁਸ਼ ਰਹਿੰਦਾ ਸੀ।
ਹੂੰ
ਮੈਂ ਇਸ ਦੇ ਬਰਖਲਾਫ ਸਾਂ।
ਹੂੰ
ਮੈਂ ਕਿਹਾ ਮੈਂ ਬਾਣੀ ਪੜ੍ਹਦਾ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰਦੇ, ਅਸੀਂ ਗੰਦੀਆਂ ਚੀਜ਼ਾਂ ਮਗਰ ਨਹੀਂ ਜਾਂਦੇ।
ਹੂੰ।
ਹੁਣ
ਤੁਸੀਂ ਨਹੀਂ ਕੋਈ ਡਰੱਗ ਕਰਦੇ ਸੀਗੇ?
ਕਿਉਂ ਕਰੀਏ ਜੀ?
ਇਹੀ ਕਰਦਾ ਸੀ ਡਰੱਗ ਹੈ?
ਹਾਂ, ਇਹ ਕਰਦਾ ਸੀ। ਡਰੱਗ ਕਰਨ ਵਾਲਾ ਕੋਈ ਬੰਦਾ ਹੁੰਦਾ?
ਇਹ ਬੰਦਾ ਹੁੰਦਾ, ਸਹੀ ਗੱਲ ਆ।
ਹਾਂ, ਤੁਸੀਂ ਗੁਰੂ ਨਾਨਕ ਦੇਵ ਜੀ ਦਾ ਦੇਖੋ ਬਾਣੀ ਦੇ ਵਿੱਚ, ਕੂੜ ਜਗ ਕੂੜ ਮਾਇਆ ਕੂੜ ਸਭ ਸੰਸਾਰ, ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣਹਾਰ।
ਵਾਹਿਗੁਰੂ ਨਾ ਵਾਹਿਗੁਰੂ ਵਾਹਿਗੁਰੂ।
ਮੈਂ ਤਾਂ ਬਾਣੀ ਪੜ੍ਹਦਾ, ਗੁਰੂ ਨਾਨਕ ਦੇਵ ਜੀ ਦਾ ਪਾਠ ਬਸ, ਜਾਂ ਫਿਰ ਗੁਰੂ ਗੋਬਿੰਦ ਸਿੰਘ ਜਿਹੜੇ ਸਾਡੇ ਹੋਏ, ਸਿੱਖਾਂ ਦੇ ਗੁਰੂ ਹੋਏ, ਬੰਦਾ ਬਹਾਦਰ ਹੋਇਆ,
ਵਾਹ ਜੀ ਵਾਹ, ਸੰਧੂ ਸਾਹਿਬ। ਜੀ ਜੀ ਜੀ। ਵਾਹਿਗੁਰੂ ਵਾਹਿਗੁਰੂ। ਕਿ
ਜਿਹੜੇ ਚੰਗੇ ਬੰਦੇ। ਬਾਕੀ ਮੈਨੂੰ ਕੋਈ ਦੁਨੀਆ ਚੰਗੀ ਨਹੀਂ ਲੱਗਦੀ।
ਅੱਛਾ ਜੀ।
ਟੈਲੀਵਿਜ਼ਨ ਵੀ ਘੱਟ ਹੀ ਦੇਖਦੇ ਹਾਂ। ਸ਼ਾਹਰੁਖ ਖਾਨ ਦਾ ਦੇਖੀਦਾ, ਪਰ ਸਲਮਾਨ ਖਾਨ ਦਾ ਦੇਖੀਦਾ।
ਅੱਛਾ। ਓਕੇ, ਉਹਨਾਂ ਦਾ ਕੀ ਦੇਖਦੇ ਨੇ ਪ੍ਰੋਗਰਾਮ ਕੋਈ?
ਉਹਨਾਂ ਦੇ ਗਾਣੇ, ਡਾਂਸ ਗਾਣੇ।
ਅੱਛਾ ਅੱਛਾ। ਨਹੀਂ ਹੈਗੇ ਤੁਹਾਡੇ?
ਉਹ ਕੌਣ ਮਿਲ ਜਾਂਦਾ ਜੀ, ਮੈਂ ਤਾਂ ਫੋਰਨ ਚ ਰਿਹਾ, ਛੇ ਸੱਤ ਸਾਲ ਬਾਹਰ ਹੀ ਰਿਹਾ ਤੇ ਆਮਦ।
ਹੂੰ। ਅੱਜ ਇੱਥੋਂ ਸਮੈਲ ਬਹੁਤ ਆਉਂਦੀ ਤੁਹਾਨੂੰ ਵੀ ਸਾਹ ਲੈਣਾ ਔਖਾ ਹੋ ਰਿਹਾ, ਬਾਹਰ ਆ ਜਾਓ।
ਨਹੀਂ, ਮੈਂ ਬਿਮਾਰ ਹੋ ਗਿਆ ਸੀ।
ਓਕੇ।
ਇਹਦਾ ਫਿਰ ਆਹ ਲਵਾਉਣਾ ਨਾ ਪੋਚਾ ਜਿਹਾ,
ਹਾਂ, ਕੋਈ ਨਾ, ਅਸੀਂ ਲਗਾ ਦਾਂਗੇ, ਅੱਜ ਪੋਚਾ ਸਾਫ਼ ਕਰ ਦਿੰਦੇ ਕੋਈ।
ਪੋਚਾ ਲਵਾ ਕੇ ਤੇ ਇਹਦੇ ਤੇ ਜਾਲੀ ਮਾਰਨੀ ਹੈ।
ਜੀ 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 ਜੀ
ਤੇ ਆਹ ਜਿਹੜਾ ਇਹਨੂੰ ਥੋੜ੍ਹੀ ਜਿਹੀ ਸਾਫ਼ ਕਰਕੇ ਮੈਂ ਗੱਦੇ ਸੀ, ਗੱਦੇ ਰਖਾਏ ਸੀ ਇੱਧਰ, ਐ ਰਖਾਏ ਸੀ ਦੋ ਮੰਜੇ ਰਖਾ ਕੇ, ਤੇ ਇਹ ਜਿਹੜਾ ਠੀਕ ਹੋਵੇ ਇਹਨੂੰ ਉੱਥੇ ਪਾ ਦੇਣਾ, ਹੋਰ ਕੀ ਹੈ।
ਹੂੰ ਜੀ, ਠੀਕ ਹੈ। ਸਰਬਜੀਤ ਬਾਈ ਜੀ, ਆ ਜਾਓ ਤੁਸੀਂ।
ਮੇਰੀ ਆਪਣੀ ਤਬੀਅਤ ਖਰਾਬ ਹੈ, ਖਾਂਸੀ।
ਹਾਂ, ਨਹੀਂ ਨਹੀਂ, ਮੈਨੂੰ ਦਿਖੀ ਜਾਂਦਾ ਜੀ ਤੁਸੀਂ ਵੀ ਠੀਕ ਨਹੀਂ ਹੈਗੇ।
ਮੈਂ ਨਾ ਡਾਕਟਰ ਕੋਲੋਂ ਦਵਾਈ ਲੈ ਕੇ ਆਇਆ ਸੀ ਪੰਜ ਛੇ ਦਿਨ ਦੀ।
ਅੱਛਾ ਜੀ,
ਡਾਕਟਰ ਆਂਦਾ ਸਾਹਿਬ
ਇਹ ਇਹਦਾ ਬਿੱਲੂ ਵੀਰੇ ਦੀ ਪੇਟੀ ਹੈ, ਨਾ? ਇਹ
ਆ ਨਹੀਂ, ਇਹ ਬੀਜੀ ਦੇ ਲਿਆਂਦੀ ਸੀ ਆਪਣੀ।
ਆ ਜਿਹੜੇ ਕੱਪੜੇ ਵਗੈਰਾ ਹੁਣ ਇਹਦੇ ਚ ਬਿੱਲੂ ਵੀਰੇ ਦਾ ਸਮਾਨ ਪਿਆ ਮਤਲਬ।
ਨਹੀਂ, ਬਿੱਲੂ ਦਾ ਤੇ ਮੇਰੇ ਕੋਲ ਟਰੰਕ 'ਚ ਪਿਆ ਸੀ, ਉਹਦਾ ਸਮਾਨ ਖਤਮ ਹੋ ਗਿਆ ਨਾ।
ਅੱਛਾ, ਮੁੱਕ ਗਿਆ ਸਾਰਾ ਕੁਝ ਜੀ।
ਹਾਂ, ਬਿੱਲੂ ਦਾ ਤੇ ਮੇਰਾ ਦੋਸਤ ਹੈ ਨਾ, ਉਹਦੇ ਕੋਲ ਡਾਕਟਰ ਨੂੰ ਬੁਲਾਇਆ ਸੀ, ਇਹਨੂੰ ਇੰਜੈਕਸ਼ਨ ਲਵਾਇਆ ਸੀ।
ਅੱਛਾ ਜੀ,
ਤੇ ਇਹਨੂੰ ਨਾ ਅਸੀਂ ਆਪਣਾ ਦੇ ਦਈਦਾ, ਜਿਸ ਤਰ੍ਹਾਂ ਕੇਕ ਪੀਸ ਖਾਣ ਦੇ ਲਈ ਸੌਫਟ ਸੌਫਟ ਚੀਜ਼ਾਂ, ਖੀਰ ਦੇ ਦਈਦੀ ਹੈ, ਖੁਰਾਕ ਉਹ ਦਿੰਦੀ ਹੈ ਕਿ ਆਪਣੀ ਰੋਟੀ ਬਣਾ ਦਿੰਦੀ ਹੈ ਮਾਈ, ਤੇ ਗੁਜ਼ਾਰੇ ਲਈ ਇਹਨੂੰ ਹੈ ਵੇ।
ਮਾਸਕ। ਹੂੰ,
ਬਾਕੀ ਇਹਦਾ ਮੰਜਾ ਅੰਦਰ ਕਰਨਾ ਹੈ ਸਫਾਈ ਕਰਾ ਕੇ।
ਠੀਕ ਹੈ, ਠੀਕ
ਜੇ ਤੁਹਾਨੂੰ ਕੋਈ ਬੰਦਾ ਲੱਭਦਾ ਹੈ ਨਾ ਤੇ ਤੁਸੀਂ ਬਾਰਾਂ ਕੁ ਵਜੇ ਭੇਜ ਦਿਓ।
ਜੀ। ਸਫਾਈ ਵਾਲਾ?
ਹਾਂ ਹਾਂ, ਕਿਉਂਕਿ ਇਹ ਮੈਨੂੰ ਲੇਟ ਕਿਰਾਇਆ ਦਿੰਦੇ ਆ ਨਾ, ਉਸ ਹਿਸਾਬ ਨਾਲ ਫਿਰ ਅਸੀਂ ਸਫਾਈ ਕਰਾ ਲਾਂਗੇ।
ਹਾਂ, ਕੋਈ ਨਾ।
ਮਾਈ ਬੋਕਰ ਵੀ ਮਰਵਾਉਣੀ ਪੈਂਦੀ, ਘਰ ਦਾ ਹੀ ਬੜਾ ਕੰਮ ਹੈਗਾ।
ਬਿਲਕੁਲ ਬਿਲਕੁਲ ਜੀ।
ਹਾਂ, ਤੇ ਬੀਜੀ ਨੂੰ ਬੜੀ ਮੁਸ਼ਕਿਲ ਨਾਲ ਮੈਂ ਸਪੋਰਟ ਕੀਤਾ।
ਜੀ,
ਮੈਂ ਤਾਂ ਜੌਬ ਛੱਡ ਕੇ ਆਇਆ ਸੀ ਉੱਥੋਂ।
ਬੀਜੀ ਦਾ ਕੀ ਨਾਮ ਸੀ ਤੁਹਾਡੇ?
ਪ੍ਰੀਤਮ ਕੌਰ।
ਪ੍ਰੀਤਮ ਕੌਰ।
ਹਾਂ, ਪਾਪਾ ਜੀ ਦਾ ਨਾਮ doctor Balwant Singh, retired chief medical officer.
Doctor Balwant Singh, Okay.
ਹਾਂ, ਤੁਸੀਂ ਫੇਰ ਆ ਜਾਣਾ ਕਦੇ।
ਅੱਛਾ, ਚੀਫ ਚੀਫ ਅਫਸਰ ਸੀਗੇ ਹਨ ਤੁਹਾਡੇ ਫਾਦਰ ਸਾਹਿਬ?
ਹਾਂ, ਚੀਫ ਮੈਡੀਕਲ
ਇੱਥੇ ਹੀ ਉਹਨਾਂ ਦੀ ਜੌਬ ਕਿੱਥੇ ਸੀ?
ਜੌਬ ਆਪਣੀ ਇੱਥੇ ਅੰਮ੍ਰਿਤਸਰ ਦੇ ਵਿੱਚ, ਆਪਣੇ ਚੰਡੀਗੜ੍ਹ ਦੇ ਵਿੱਚ।
ਅੰਮ੍ਰਿਤਸਰ ਚੀਫ, ਚੰਡੀਗੜ੍ਹ ਵੀ ਰਹੇ।
ਹਾਂ, ਬਹੁਤ ਚਿਰ ਰਹੇ ਨੇ, ਬੜਾ ਅੱਛਾ ਕੰਮ।
ਓਕੇ। ਉਦੋਂ ਫਿਰ ਉਹਨਾਂ ਕੋਲੇ ਗੱਡੀਆਂ, ਕਾਰਾਂ, ਡਰਾਈਵਰ, ਗਨਮੈਨ ਸਭ ਕੁਝ ਹੋਣਾ।
ਹਾਂ, ਬਹੁਤ ਵੱਡੀ ਕਾਰ ਸੀ, ਮੈਂ ਤੁਹਾਨੂੰ ਦਿਖਾਵਾਂਗਾ, ਮੇਰੇ ਕੋਲ ਫੋਟੋ ਹੈ ਨਹੀਂ।
ਫੋਟੋ ਹੈਗੀ ਆ?
ਹਾਂ, ਉੱਧਰ ਆਓ, ਉੱਧਰ ਆਓ, ਉੱਧਰ।
ਪਲੀਜ਼ ਦਿਖਾਓਗੇ? ਚੱਲੀਏ। ਓਕੇ, ਆ ਜਾਓ ਯਾਰ, ਫੋਟੋਆਂ ਤਾਂ ਦੇਖੀਏ। ਬੜੇ ਡੀਸੈਂਟ ਬੰਦੇ ਨੇ, ਪੜ੍ਹੇ ਲਿਖੇ ਨੇ, ਹਨਾ। ਬਿਹੇਵ ਦੇਖੋ ਕਿੰਨਾ ਜੈਂਟਲਮੈਨ ਬਿਹੇਵ ਆ ਬਿਲਕੁਲ। ਪਰ ਜਦੋਂ ਕੋਈ ਆਪਣਾ ਵੀ ਨਾਲ ਨਾ ਖੜੇ, ਜਦੋਂ ਸਿਰਫ ਮਰਨ ਦਾ ਇੰਤਜ਼ਾਰ ਕਰ ਰਹੇ ਹੋਣ ਕੁਛ ਆਪਣੇ ਲੋਕ, ਪ੍ਰਾਪਰਟੀਆਂ ਪੈਸਿਆਂ ਪਿੱਛੇ ਲੱਗੇ ਹੋਣ ਕੁਛ ਆਪਣੇ ਲੋਕ।
ਗਿਆਰਾਂ ਕੁ ਵਜੇ ਆਉਣਾ ਚਾਹੀਦਾ ਨਾ, ਤੁਸੀਂ ਬਹੁਤ ਜਲਦੀ ਆ ਗਏ। ਅਸੀਂ ਤਾਂ ਸੈਰ 'ਤੇ ਜਾਂਦੇ ਹਾਂ।
ਹਾਂਜੀ ਹਾਂਜੀ, ਚਲੋ ਸਾਡਾ ਨਾ ਜੀ ਥੋੜਾ ਜਿਹਾ ਸਕੇਜੂਲ ਇਦਾਂ ਦਾ ਵਾ, ਅਸੀਂ ਥੋੜਾ ਚਾਹੁੰਦੇ ਹਾਂ ਵੀ ਮਾਰਨਿੰਗ ਮਾਰਨਿੰਗ ਜਾ ਕੇ ਜਿਹੜੇ ਕੰਮ ਨਿਬੇੜ ਲਏ ਜਾਣ।
ਕੀ ਹੋ ਤੁਸੀਂ ਬੈਠੋ, ਮੈਂ ਤੁਹਾਨੂੰ ਐਲਬਮ ਲਿਆਉਣਾ।
ਇੱਥੇ ਬੈਠੋ, ਬੈਠੋ।
ਇੱਥੇ ਬੈਠਦੇ ਹਾਂ, ਠੀਕ ਠੀਕ। ਦੇਖੋ ਜੀ, ਕਿੰਨਾ ਸੋਹਣਾ ਘਰ ਆ ਹਨਾ ਇਹਨਾਂ ਦੇ। ਇਹ ਇਹ ਤੁਹਾਡੀ ਫੋਟੋ ਆ?
ਹਾਂ ਹਾਂ ਮੇਰੀ ਫੋਟੋ।
ਓ ਵੈਰੀ ਸਮਾਰਟ, ਕਿੰਨੇ ਸੋਹਣੇ ਸੀ।
ਹਾਂ ਵੀ ਮੈਂ ਸੋਹਣਾ ਹੀ ਹੈ।
ਹਾਂ, ਹੁਣ ਵੀ ਕਿੰਨੇ ਸੋਹਣੇ ਹੋ ਤੁਸੀਂ ਤਾਂ। ਆਏ ਹਾਏ ਹਾਏ।
ਇਹ ਫੋਟੋ ਲੈਣ ਦਾ ਕੀ ਮਕਸਦ ਹੈ ਸਾਡਾ?
ਹਾਂਜੀ,
ਫੋਟੋ ਕਿਉਂ ਲੈ ਰਹੇ?
ਉਹ ਅਸੀਂ ਦਿਖਾਵਾਂਗੇ ਉੱਥੇ ਲੰਡਨ ਵੀ he is very smart boy.
ਅੱਛਾ, ਬੈਠੋ, sit down here. ਮੈਂ ਫੋਟੋ ਲੈ Sit down, ਮੈਂ ਫੋਟੋ ਦਿਖਾਉਂਦਾ ਤੁਹਾਨੂੰ।
ਜੀ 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 ਜੀ। ਆਹ ਫੋਟੋ ਕਿਹਦੀ ਲੱਗੀ ਹੈ ਨਾਲ? ਦੇਖੋ, ਸੁਪਨੇ ਆ ਜਿਹੜੇ ਹਨਾ, ਜਿੱਦਾਂ ਮੈਂ ਆਪਣੇ ਨਾਲ ਨਾ ਕਿਸੇ ਲੇਡੀਜ਼ ਦੀ ਇਦਾਂ ਫੋਟੋ ਲਾਈ ਹੋਈ ਹੈ, ਕੋਈ ਫੋਰਨ ਦੀ ਸ਼ਾਇਦ ਹੈਗੀ ਹੈ ਕੁੜੀ ਕੋਈ। ਇਮੇਜੀਨੇਸ਼ਨਸ ਨੇ ਅੱਜ ਵੀ ਉਹਨਾਂ ਦੀ ਉਮੀਦ ਆ ਵੀ ਮੈਂ ਜਵਾਨ ਆ, ਮੈਂ ਵਿਆਹ ਕਰਾਉਣਾ ਵਾ, ਮੇਰਾ ਲੰਡਨ ਦੇ ਵਿੱਚ ਵਿਆਹ ਹੋਊ। ਸਰਦਾਰ ਬਲਵੰਤ ਸਿੰਘ ਜੀ ਨੇ ਸ਼ਾਇਦ ਹਨਾ, ਇਹ ਸਰਦਾਰ ਬਲਵੰਤ ਸਿੰਘ ਜੀ ਨੇ।
ਬੈਠੋ ਜੀ। ਹਾਂ, ਡੈਡੀ ਦੀ ਫੋਟੋ।
ਵਾਹ ਜੀ ਵਾਹ, ਸਤਿ ਸ਼੍ਰੀ ਅਕਾਲ।
ਇਹ ਸਾਡੇ ਗੁਰੂਆਂ ਦੀ ਫੋਟੋ, ਗੋਲਡਨ ਟੈਂਪਲ ਅੰਮ੍ਰਿਤਸਰ।
ਹਾਂਜੀ ਹਾਂਜੀ, ਮੈਂ ਤਾਂ ਜੀ ਹੈਰਾਨ ਰਹਿ ਗਿਆ ਵਾਕਈ ਸ- ਦੇਖ ਕੇ ਤੁਹਾਡਾ ਘਰ ਆ, ਇੰਨੀਆਂ ਮਹਿੰਗੀਆਂ ਮਹਿੰਗੀਆਂ ਸੀਨਰੀਆਂ ਲੱਗੀਆਂ ਹੋਈਆਂ ਤੁਹਾਡੀਆਂ।
ਇਹ ਸੀਨਰੀਆਂ ਨੇ ਤੇ ਮੈਂ ਬਣਾਈਆਂ ਸੀ ਜੀ।
ਓਹੋ, ਵੈਰੀ ਗੁੱਡ।
ਹਾਂ, ਪੇਂਟਿੰਗ ਦਾ ਬਹੁਤ ਸ਼ੌਕ ਸੀ।
ਤੁਹਾਨੂੰ ਹੈ ਜੀ?
ਜਿਹੜੇ ਅਹ, ਸੋਭਾ ਸਿੰਘ ਆਰਟਿਸਟ ਨਾ, ਉਹ ਸਾਡੇ ਰਿਸ਼ਤੇਦਾਰ ਸੀ।
ਹਾਂਜੀ ਹਾਂਜੀ। ਅੱਛਾ ਜੀ, ਜਿਹੜੇ ਉਹ ਜਿਹੜੇ ਅ, ਸੋਭਾ ਸਿੰਘ ਚਿੱਤਰਕਾਰ ਸੀਗੇ, ਉਹ ਤੁਹਾਡੇ ਰਿਲੇਟਿਵ ਨੇ?
ਹਾਂ ਹਾਂ। ਤੁਸੀਂ ਫੋਟੋ ਕਿਉਂ ਦੇਈ ਜਾਂਦੇ, ਕੀ ਗੱਲ?
ਉਹ ਹੀ ਦਿਖਾਵਾਂਗੇ ਜਾ ਕੇ ਉਹਨਾਂ ਨੂੰ ਲੰਡਨ ਦੇ ਵਿੱਚ ਵੀ ਤੁਹਾਡੀ ਮਤਲਬ ਲਾਈਫ ਕਿੱਦਾਂ ਦੀ ਆ।
ਹਾਂ, ਦਿਖਾਓ। ਬੈਠੋ, ਮੈਂ ਕਿੱਥੇ ਬੈਠਾ ਹਾਂ?
ਤੁਸੀਂ ਕਿੰਨੇ ਇੱਥੇ ਬੈਠੋ ਤੁਸੀਂ ਪਲੀਜ਼, ਮੈਂ ਇੱਥੇ ਬੈਠਦਾ
ਆ ਮੇਰੇ ਸਿਸਟਰ ਨੇ, ਉਹਨਾਂ ਦੇ ਬੱਚੇ।
ਆ। ਤੁਹਾਡਾ ਓਕੇ, ਤੁਹਾਡੇ ਦੋ ਸਿਸਟਰਸ ਨੇ?
ਆ ਮੇਰੀ ਫੋਟੋ ਹੈ। ਹਾਂਜੀ।
ਹੂੰ।
ਆ ਮੇਰੀ ਫੋਟੋ ਹੈ, ਆ ਬ੍ਰਦਰ ਲਾ ਨੇ।
ਓਕੇ,
ਇਹ ਉਹਨਾਂ ਦੇ ਦੋਸਤ ਨੇ ਕੋਈ ਇੱਥੇ ਪਾਰਟੀ ਕਰਨ।
ਇਹ ਵੀ ਫੋਰਨ ਦੀ ਫੋਟੋ ਹੀ ਆ ਕੋਈ ਹੈ ਨਾ?
ਨਹੀਂ, ਇੱਥੇ ਦੀਆਂ ਨੇ ਉਹ।
ਅੱਛਾ, ਇੱਥੇ ਦੀ ਹੀ ਆ।
ਇਹ ਮੇਰੀ ਫੋਟੋ ਹੈ, ਸਰਦਾਰ ਜੀ ਕੋਈ ਸਾਡੇ ਰਿਸ਼ਤੇਦਾਰ ਸੀ।
ਆਹ ਕੌਣ ਨੇ?
ਇਹ ਮੈਂ ਹੀ ਹਾਂ।
ਉਹ ਵੈਰੀ ਗੁੱਡ, ਇੰਨੀ ਫਿਟਨੈਸ।
ਵੇਟ ਲਿਫਟਿੰਗ ਕਰਦੇ ਆ ਦੇ। ਫਿਟਨੈਸ ਤੇ ਹੋਣੀ ਚਾਹੀਦੀ ਹੈ, ਵੇਖੋ।
ਯੈਸ, ਹੁਣ ਵੀ ਹੈਗੀ ਆ।
ਹਾਂ, ਇਹ ਮੇਰੀਆਂ ਫੋਟੋ ਨੇ ਜਦੋਂ ਮੈਂ ਆਇਆ ਸਾਂ। ਆਹ ਦੇਖੋ, ਆ ਮੇਰੀਆਂ, ਆ ਜਿਹੜਾ ਬ੍ਰਦਰ ਲਾ ਨੇ।
ਹੂੰ। ਓਕੇ, ਇਹ ਬਦਲਾ ਕੌਣ ਨੇ ਜਿਹੜੇ ਇਹ ਰੋਮੀ ਜੀ?
ਆ ਮੇਰੇ, ਇਹ ਇਹ ਮੇਰੇ ਸਿਸਟਰ ਦੇ ਹਸਬੈਂਡ। ਨਹੀਂ ਨਹੀਂ, ਸਿਸਟਰ ਦੇ ਹਸਬੈਂਡ ਆ ਨੇ ਰੋਮੀ ਜੀ ਆਹ।
ਓਕੇ, ਸਿਸਟਰ ਹਸਬੈਂਡ। ਅੱਛਾ, ਇਹ ਰੋਮੀ ਜੀ ਨੇ।
ਹਾਂ, ਇਹ ਤਾਂ ਵੱਡੇ ਛੋਟੇ ਸਿਸਟਰ, ਇਹ ਵੱਡੇ ਸਿਸਟਰ, ਇਹ ਉਹਨਾਂ ਦੀਆਂ ਚਾਰ ਭੈਣਾਂ, ਉਹਨਾਂ ਦੀ ਵਹੁਟੀ, ਇਹ ਦਾ ਪਰਿਵਾਰ।
ਹੂੰ। ਓਕੇ
ਤੇ ਆ ਜਿਹੜੀ ਇਹ ਅ, ਮੇਰੀ ਫੋਟੋ ਆ ਸਿਸਟਰ ਦੀ, ਇਹ ਉਹਨਾਂ ਦੀ ਲੜਕੀ, ਇਹ ਮਾਮਾ ਜੀ, ਇਹ ਇਹਨਾਂ ਦੀ ਡੈਥ ਹੋ ਚੁੱਕੀ ਹੈ।
ਓਕੇ ਓਕੇ, ਇਹ ਇਹਨਾਂ ਦੇ ਰੋਮੀ ਦੇ ਫਾਦਰ ਸਾਹਿਬ ਨੇ,
ਇਹ ਹਾਂ, ਰੋਮੀ ਰੋਮੀ ਦੇ ਫਾਦਰ ਕਿਹੜੇ? ਤੇ ਇਹ ਸਾਡੀ ਸਿਸਟਰ ਹੈ ਅ, ਅ, ਅੰਮ੍ਰਿਤਸਰ।
ਵੱਡੇ ਸਿਸਟਰ ਨੇ। ਹੂੰ, ਇਹ ਅੰਮ੍ਰਿਤਸਰ ਵਿਆਹੇ ਹੋਏ ਨੇ?
ਇਹ- ਹਾਂ, ਅੰਮ੍ਰਿਤਸਰ।
ਜਿਹੜੇ ਛੋਟੇ ਸਿਸਟਰ ਨੇ ਉਹ ਕਿੱਥੇ ਵਿਆਹੇ ਨੇ?
ਇਹ ਛੋਟੀ ਸਿਸਟਰ ਅੰਮ੍ਰਿਤਸਰ।
ਅੱਛਾ, ਜਿਹੜੇ ਵੱਡੇ ਨੇ ਉਹ ਕਿੱਥੇ ਵਿਆਹੇ ਨੇ?
ਵੱਡੇ ਇੱਥੇ ਆ ਜਿਹੜਾ ਹੈ ਵੇ ਕਿਹੜਾ, ਮੈਨੂੰ ਜਗ੍ਹਾ ਹੀ ਭੁੱਲ ਜਾਂਦੀ ਏ, ਪੰਚਕੂਲਾ।
ਪੰਚਕੂਲੇ ਹੀ ਆ।
ਹਾਂ ਹਾਂ ਆਹ ਬਿੱਲੂ ਦੀ ਫੋਟੋ ਵੇਖੋ ਕਿੰਨੀ ਵਧੀਆ ਸੀ।
ਹੂੰ। ਓਹੋ, ਅੱਛਾ ਬਿੱਲੂ ਆ ਜਿਹੜਾ ਬਾਈ ਪਿੱਛੇ ਪਿਆ,
ਹੈ। ਹਾਂ ਹਾਂ, ਇਹ ਬੀਜੀ ਦੀ ਫੋਟੋ।
ਕਿੰਨਾ ਸੋਹਣਾ ਸੀ ਬਿੱਲੂ ਬਾਈ।
ਹਾਂ, ਬਿੱਲੂ ਤਾਂ ਬਹੁਤ ਅੱਛਾ ਸੀ। ਛੋਟੇ ਸਿਸਟਰ ਆ, ਵੱਡੇ ਸਿਸਟਰ, ਇਹਨਾਂ ਦੇ ਦੋ ਬੱਚੇ।
ਅੱਛਾ, ਇਹਨਾਂ ਦੇ ਦੋ ਬੱਚੇ ਨੇ।
ਆ ਛੋਟੀ ਲੜਕੀ।
ਅੱਛਾ, ਆਹ ਬਿੱਲੂ ਬਾਈ ਆ। ਹੈ, ਯਕੀਨ ਨਹੀਂ ਆਉਂਦਾ।
ਹਾਂ, ਬਿੱਲੂ ਤਾਂ ਬਹੁਤ ਅੱਛਾ। ਮੈਂ ਤਦੇ ਤੇ ਤੁਹਾਨੂੰ ਕਹਿੰਦਾ, ਆਹ ਇੰਗਲੈਂਡ ਦੀ ਲੜਕੀ ਦੇਖੀ ਮੈਂ, ਜਿਹੜੀ ਫੋਟੋ ਹੈ ਨਾ, ਇਹਦੇ ਨਾਲ ਗੱਲ ਹੋਈ ਸੀ ਇਹ ਲੰਡਨ।
ਅੱਛਾ, ਆਹ ਕੁੜੀ ਨਾ। ਅੱਛਾ, ਕੀ ਕੀ ਨਾਮ ਹੈ ਇਹਦਾ?
ਹਾਂ, ਇਹਦਾ ਨਾਂ ਹੈ ਟਰੋਫਾ।
ਟਰੋਕਾ।
ਹਾਂ,
ਇਹਦੇ ਨਾਲ ਜੇ ਮੈਰਿਜ ਦੀ ਗੱਲ ਚੱਲ ਪਵੇ, ਹੈਨਾ?
ਕਰੋ ਕਰੋ ਕਰੋ।
ਇਹ ਦੋਨੋਂ ਭਰਾਵਾਂ ਦੀ ਫੋਟੋ ਹੈ ਜੀ ਇਹਨਾਂ ਦੀ। ਦੇਖੋ, ਇਹ ਦੋਨੋਂ ਭਰਾ ਨੇ, ਬਿੱਲੂ ਵੀਰਾ ਤੇ ਕੁੱਕੀ ਵੀਰਾ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੋਂ ਉਹ ਮੈਡਲ ਮਿਲ ਰਿਹਾ ਹਨਾ, ਜਿਹੜਾ ਉਹਨਾਂ ਦੇ ਲੱਗ ਰਿਹਾ ਛਾਤੀ ਦੇ ਉੱਤੇ। ਇਹ ਵੀ ਰਾਸ਼ਟਰਪਤੀ ਲਾ ਰਹੇ ਨੇ ਸ਼ਾਇਦ। ਇਹ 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 ਤੁਹਾਡੇ ਛੋਟੇ ਭਰਾ ਦੀ ਫੋਟੋ ਆ?
ਅੱਛਾ,
ਤੁਹਾਡੀ ਦੋਨਾਂ ਦੀ ਹੈ?
ਹਾਂ, ਛੋਟੇ, ਹਾਂ, ਦੋਨਾਂ ਦੇ।
ਵੱਡਿਆਂ ਦੀ ਤਾਂ ਨਹੀਂ। ਠੀਕ ਹੈ, ਠੀਕ।
ਇਹ ਨਾ ਕੱਢੋ ਫੋਟੋ, ਅੱਛਾ ਨਹੀਂ ਲੱਗਦਾ।
ਨਹੀਂ ਨਹੀਂ, ਉੱਥੇ ਰੱਖ ਦੇਣਾ, ਉੱਥੇ ਰੱਖ ਦੇਣਾ, ਬੰਦ ਕਰ ਦੇਣਾ।
ਇੱਥੇ ਰੱਖ ਦਿਓ, ਇਹਨੂੰ ਬੰਦ ਕਰ ਦਿਓ। ਹਾਂ ਹਾਂ, ਉਹ ਡਿੱਗ ਪੈਂਦਾ।
ਹੂੰ, ਕੋਈ ਨਾ। ਪੈਸਾ
ਇਸੇ ਲਈ ਲਾਇਆ ਸੀ ਨਾ। ਇੱਥੇ ਬੈਠੋ, ਮੈਂ ਤੁਹਾਨੂੰ ਦੱਸਦਾ, ਇੱਥੇ ਮੇਰੇ ਕੋਲ ਆਓ। ਇੱਕ ਮਿੰਟ, ਕੌਣ ਆਇਆ?
ਰੋਮੀ ਜੀ ਆ ਗਏ ਨੇ ਜੀ, ਰੋਮੀ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਰੋਮੀ ਜੀ। ਸਤਿ ਸ਼੍ਰੀ ਅਕਾਲ ਜੀ।
ਆਓ ਜੀ ਰਮੀ ਜੀ, ਬੈਠੋ
ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਠੀਕ ਠਾਕ ਹੋ?
ਹਾਂ, ਠੀਕ ਹੈ ਜੀ, ਫਸਟ ਕਲਾਸ ਜੀ।
ਬੈਠੋ।
ਪਹਿਲਾਂ ਤਾਂ ਸ਼ੁਕਰੀਆ ਤੁਹਾਡਾ, ਤੁਸੀਂ ਬੈਠੋ।
ਨਹੀਂ, ਕੋਈ ਨਾ ਜੀ, ਮੈਂ ਖੜਾ ਹਾਂ। ਹਾਂਜੀ
ਕਿਉਂ ਖੜੇ ਕਿਉਂ?
ਤੁਸੀਂ ਸਾਨੂੰ ਇਹਨਾਂ ਬਾਰੇ ਜਾਣਕਾਰੀ ਦਿੱਤੀ ਹੈ ਨਾ, ਦੱਸਿਆ, ਤਾਂ ਅਸੀਂ ਅੱਜ ਪਹੁੰਚੇ ਹਾਂ।
ਹਾਂ ਹਾਂ।
ਪਿੱਛੇ ਵੀਰੇ ਦੀ ਤਾਂ ਬਹੁਤ ਮਾੜੀ ਹਾਲਤ।
ਬਹੁਤ ਹਾਲਤ ਬਹੁਤ ਖਰਾਬ ਹੈ ਜੀ। ਮੈਂ ਤਾਂ ਐਜ਼ ਅ ਹਿਊਮਨਟੇਰੀਅਨ ਤੁਹਾਨੂੰ ਸੱਚੀ ਦੱਸਾਂ ਜੀ, ਮੇਰੇ ਤਾਂ ਰਿਲੇਟਿਵ ਹੈਗੇ ਆ, ਪਰ ਇਹਨਾਂ ਦੀ ਕੋਈ ਇਹਨਾਂ ਦੀ ਭੈਣਾਂ ਭੂਣਾ ਕੋਈ ਕੋਈ ਆ ਹੀ ਨਹੀਂ ਰਿਹਾ ਜੀ।
ਤੁਸੀਂ ਉਹਨਾਂ ਦੀ ਸਿਸਟਰ ਦਾ ਨੰਬਰ ਦਿਓਗੇ? ਇੱਕ ਵਾਰੀ ਅਸੀਂ ਕਾਲ ਕਰ ਲਈਏ।
ਜੀ, ਮੈਂ ਸਿਸਟਰ ਦਾ, ਉਹਨਾਂ ਦੇ ਹਸਬੈਂਡ ਦਾ ਨੰਬਰ ਹੈ ਮੇਰੇ ਕੋਲ ਜੀ।
ਵਿਜੇ ਭਾਈ ਸਾਹਿਬ ਦਾ ਲੈ ਲਓ।
ਤੇ ਨਹੀਂ, ਤੁਹਾਨੂੰ ਇੱਕ ਵਾਰੀ ਨੰਬਰ ਦੇ ਦਿਓ, ਕਿਉਂਕਿ ਅਸੀਂ ਆਪਣੇ ਵੱਲੋਂ ਇੱਕ ਕਾਲ ਕਰੀਏ ਉਹਨਾਂ ਨੂੰ।
ਦੇਖੋ ਜੀ, ਇੱਕ ਤਾਂ ਮੇਰਾ ਹੈਗਾ, ਤੁਸੀਂ ਉਹਨਾਂ ਨੂੰ ਕਾਲ ਕਰ ਲਓ।
ਤਾਂ ਸਾਨੂੰ ਨੰਬਰ ਦੇ ਦਿਓ, ਅਸੀਂ ਆਪਦੇ ਫੋਨ ਤੋਂ ਲਾ ਲਾਂਗੇ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਨੀਨੂ ਭੈਣ ਜੀ।
ਕਿੰਨੇ
ਨਹੀਂ
ਵੀ
ਕੌਣ ਬੋਲ ਰਿਹਾ?
ਮੈਂ ਗੁਰਪ੍ਰੀਤ ਸਿੰਘ ਬੋਲ ਰਹਾ ਹੂੰ ਜੀ, Manukhta di sewa ਸਭ ਤੋਂ ਵੱਡੀ ਸੇਵਾ ਤੋਂ ਜੀ।
ਨਹੀਂ ਤੇ ਤੁਹਾਨੂੰ ਨੰਬਰ ਕੌਣ ਦਿੰਦਾ?
ਨਹੀਂ, ਇਹਦੇ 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 ਭਰਾ
ਕਿਹਦੇ ਕਿਹਨੇ ਗੱਲ ਕੀਤੀ? ਤੁਸੀਂ ਮੈਨੂੰ ਬਾਰ-ਬਾਰ ਫੋਨ ਕਰੀ ਜਾਂਦੇ ਹੋ।
ਸਾਨੂੰ ਜੀ ਬਿੱਲੂ ਵੀਰੇ ਉਹਨਾਂ ਨੇ ਦਿੱਤਾ, ਸਰਬਜੀਤ ਨੇ ਦਿੱਤਾ ਨੰਬਰ, ਕੁੱਕੀ ਨੇ ਦਿੱਤਾ ਜੀ।
ਕੁੱਕੀ।
ਅਸੀਂ ਨਾ ਅਸੀਂ ਇੱਥੇ ਆਏ ਸੀਗੇ ਜੀ।
ਨਹੀਂ
ਇੱਥੇ ਨਾ ਬਿੱਲੂ ਵੀਰੇ ਦੀ ਹਾਲਤ ਬਹੁਤ ਮਾੜੀ ਆ। ਕੋਠੀ ਦੇ ਵਿੱਚ ਪਿੱਛੇ ਥੱਲੇ ਹੀ ਪਿਆ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ, ਗਲ ਗਿਆ ਉਹ ਸਾਰਾ ਹੀ, ਉਹਦੇ ਬੈਕ ਤੇ ਜ਼ਖਮ ਹੋ ਗਏ ਨੇ, ਉਹਦੀ ਹਾਲਤ ਬਹੁਤ ਬੁਰੀ ਆ ਜੀ।
ਆਹ
ਅਸੀਂ ਐਨ ਜੀ ਓ ਵਾਲੇ ਆ।
ਨਹੀਂ ਤੇ ਤੁਸੀਂ ਤੁਸੀਂ ਟੇਕ ਕੇਅਰ ਕਰੋ ਫਿਰ ਜੇ ਤੁਹਾਨੂੰ ਬੁਲਾਇਆ।
ਹਾਂਜੀ, ਅਸੀਂ ਤਾਂ ਹੀ ਤੁਹਾਡੀ ਇਜਾਜ਼ਤ ਲੈਣ ਵਾਸਤੇ ਕਾਲ ਕੀਤੀ ਆ ਵੀ ਅਸੀਂ ਉਹਨਾਂ ਨੂੰ ਇੱਥੋਂ ਲੈ ਕੇ ਰੈਸਕਿਊ ਕਰਕੇ ਹਸਪੀਟਲ ਦਾਖਲ ਕਰਾਉਣ ਵਾਸਤੇ ਆਏ ਆ। ਅਸੀਂ ਐਨ ਜੀ ਓ ਤੋਂ ਆਏ ਆ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਤੋਂ, ਤੇ ਅਸੀਂ ਇਹਨਾਂ ਨੂੰ ਲਿਜਾ ਕੇ ਇਲਾਜ ਕਰਵਾ ਸਕਦੇ ਹਾਂ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਸਾਨੂੰ ਕੀ ਇਤਰਾਜ਼ ਹੋਣਾ? ਉਹ ਰਹਿੰਦਾ ਆਪਣੇ ਭਰਾ ਨੂੰ ਸਾਂਭਦਾ, ਉਹਦੇ ਨਾਲ ਜੇ ਉਹਨੇ ਕਿਹਾ ਹੈ ਤੇ ਕਰਾਓ।
ਨਹੀਂ, ਉਹ ਤਾਂ ਦੇਖੋ ਉਹਦੇ ਭਰਾ ਵਾ ਜਿਹੜੇ, ਉਹ ਵੀ ਵਿਚਾਰੇ ਹਨਾ
ਹੂੰ।
ਤੁਸੀਂ ਬੈਠੇ ਹੋ,
ਤੁਹਾਨੂੰ ਪਤਾ ਹੀ ਆ ਠੀਕ ਨਹੀਂ ਹੈਗੇ, ਉਹ ਆਪਦੀ ਕੇਅਰ ਵੀ ਨਹੀਂ ਕਰ ਪਾਉਂਦੇਗੇ। ਲੈਟਰਿਨ, ਟਾਇਲਟ, ਵਾਸ਼ਰੂਮ, ਰੂਮ ਦੇ ਵਿੱਚ ਗੰਦਗੀ, ਬਹੁਤ ਬੁਰੀ ਹਾਲਤ ਹੈ ਜੀ ਇੱਥੇ।
ਨਹੀਂ ਤਾਂ ਤੁਸੀਂ ਕਰੋ। ਹੂੰ।
ਹਾਂਜੀ, ਉਹੀ ਤੁਹਾਡੀ ਇਜਾਜ਼ਤ ਹੀ ਲੈਣੀ ਸੀ ਵੀ ਅਸੀਂ ਕਰ ਲਈਏ ਇੱਥੇ ਇੱਥੇ ਕਿਉਂਕਿ ਸਾਡੀ ਸੰਸਥਾ ਦਾ ਇੱਕ ਕੰਮ ਹੈ ਜੀ, ਅਸੀਂ ਇਹਨਾਂ ਦੀ ਮਦਦ ਤਾਂ ਕਰ ਸਕਦੇ ਹਾਂ, ਜਿਹੜੀ ਪ੍ਰਾਪਰਟੀ ਹੈ, ਘਰ-ਬਾਰ ਆ, ਉਹ ਨਹੀਂ ਅਸੀਂ ਉਹਦੇ ਬਾਰੇ ਕੁਝ ਨਹੀਂ ਕਰਨਾ, ਉਹ ਤੁਸੀਂ ਆ ਕੇ ਦੇਖਣਾ, ਅਸੀਂ ਸਿਰਫ ਬੰਦਿਆਂ ਦੀ ਸੇਵਾ ਕਰਾਂਗੇ।
ਹੂੰ। ਉਹ ਤੇ ਅਸੀਂ ਆਪੇ ਦੇਖ ਲਾਂਗੇ।
ਹਾਂਜੀ, ਕਿਉਂਕਿ ਸਾਨੂੰ ਕੱਲ ਨੂੰ ਇਹ ਨਾ ਹੋਵੇ ਵੀ ਘਰ 'ਚ ਚੋਰੀ ਹੋ ਗਈ, ਆਹ ਹੋ ਗਿਆ।
ਹਾਂ ਹਾਂ।
ਅਸੀਂ ਚਾਹੁੰਦੇ ਹਾਂ ਵੀ ਕੋਈ ਰਿਸਪੌਂਸੀਬਲ ਬੰਦਾ ਹੋਵੇ ਜਿਹੜਾ ਆ ਕੇ ਘਰ ਦੀ ਜ਼ਿੰਮੇਵਾਰੀ ਲੈ ਲਵੇ। ਅਸੀਂ ਇਹਨਾਂ ਨੂੰ ਲੈ ਜਾਂਦੇ ਹਾਂ,
ਕਿਹਨੂੰ?
ਬਿੱਲੂ
ਬਿੱਲੂ ਨੂੰ?
ਬਿੱਲੂ ਨੂੰ ਵੀ, ਦੋਨਾਂ ਵੀਰਾਂ ਨੂੰ ਲੈ ਜਾਂਦੇ ਹਾਂ ਜੀ, ਦੋਨੇ ਭਰਾਵਾਂ ਨੂੰ ਲੋੜ ਆ।
ਮੈਂ ਕੀ ਕਰਨਾ, ਮੈਂ ਨਹੀਂ ਜਾਣਾ।
ਦੋਨਾਂ ਨੂੰ ਥੋੜਾ ਲੈ ਕੇ ਜਾਣਾ, ਉਹ ਤੇ ਆਪਣਾ ਘਰ ਕੰਟਰੋਲ ਕਰਦਾ। ਤੁਸੀਂ ਬਿੱਲੂ ਦੀ ਦੇਖ ਰੇਖ ਕਰੋ, ਇਹ ਕਰਵਾਵੇ।
ਐਵੇਂ ਤੁਸੀਂ ਮੈਂ ਕੱਲ੍ਹ ਨਹੀਂ ਜਾਣਾ
ਹਾਂ
ਠੀਕ ਆ, ਇਕੱਲੇ ਇੱਕ ਇੱਕ ਵੀਰ ਨੂੰ ਲੈ ਜਾਈਏ ਤੁਸੀਂ ਕਹਿੰਦੇ ਜਿਹੜਾ ਜ਼ਿਆਦਾ ਬਿਮਾਰ ਆ?
ਨਹੀਂ, ਉੱਥੇ ਦਵਾਈ ਦੇ ਦਿਓ, ਉਹਨੂੰ ਜਾਣ ਦੀ
ਹਾਂ, ਤੁਸੀਂ ਉਧਰ
ਉਹ ਨਹੀਂ ਕੀ ਬਾਬਾ,
ਲੋੜ ਹੀ ਨਹੀਂ।
ਨਹੀਂ, ਉਹ ਇਕੱਲਾ ਹੀ ਰਹੂਗਾ ਉੱਥੇ?
ਢਿੱਲੋਂ ਸਾਹਿਬ ਨੂੰ ਕਰ ਲੈਣਾ ਸੀ ਗੱਲ।
ਕੋਈ ਹਸਪੀਟਲ 'ਚ ਕੋਈ ਨਾਲ ਹੋਵੇ, ਕੋਈ ਭਰਾ ਆਪਣਾ ਉਹਦਾ ਜਾਂ ਕੋਈ ਤੁਸੀਂ ਕੋਈ ਹੋਰ ਮੈਂਬਰ ਆਵੇ ਉੱਥੇ ਹਸਪੀਟਲ 'ਚ, ਕੋਈ ਤਾਂ ਆਊਗੇ ਮਗਰ ਉਹਦੇ।
ਅਜੇ ਨਹੀਂ, ਅਸੀਂ ਫ੍ਰੀ ਨਹੀਂ ਹੈਗੇ, ਅਜੇ ਨਹੀਂ ਅਸੀਂ ਆ ਸਕਦੇ।
ਮੈਂ ਇਹ ਤੂੰ ਕਿਆ ਕਰ
ਠੀਕ ਹੀ ਆਪਣੇ ਭਰਾ ਨੂੰ ਅਟੈਂਡ ਕਰ ਸਕ ਹਾਂ।
ਨਹੀਂ ਭੈਣੇ, ਤੁਹਾਡਾ ਨਾਲ ਦੇ ਨਹੀਂ, ਤੁਹਾਡੇ ਨਾਲ ਦਾ ਜੰਮਿਆ ਭਰਾ ਵਾ ਭੈਣੇ, ਉਹ ਮਰ ਰਿਹਾ ਵਿਚਾਰਾ ਹੁਣ, ਤੇ ਬਿੱਲੂ ਤਾਂ
ਸਕੇ ਭਰਾ ਹੈ।
ਉਹ ਅਸੀਂ ਨਹੀਂ ਆ ਸਕਦੇ, ਸਾਡੇ ਗੈਸਟ ਆਏ ਹੋਏ ਐ, ਦੂਰ ਰਹਿੰਦੇ, ਕੰਮ ਚੱਲ ਰਿਹਾ ਘਰ ਦੇ ਵਿੱਚ।
ਬਿਮਾਰ।
ਉਹ ਕੁੱਕੀ ਆਪ ਹੈਗਾ ਨਾਲ, ਉਹ ਘਰ ਵੇਖਦਾ।
ਉਹ ਕੁੱਕੀ ਨੂੰ ਕਿਹੜਾ ਵਿਚਾਰੇ ਨੂੰ ਪਤਾ ਲੱਗ ਰਿਹਾ ਜੀ, ਕੁੱਕੀ ਨੂੰ ਵੀ ਸੋਝੀ ਹੈ ਨਹੀਂ ਗੀ ਉਨੀ,
ਹਾਂ ਹਾਂ,
ਅਸੀਂ ਦਵਾਈ ਦੇ ਦਿੰਦੇ ਨਾ, ਖੁਰਾਕ
ਕੁੱਕੀ ਨੂੰ ਵੀ ਸੋਝੀ ਹੈ ਨਹੀਂ ਜੀ।
ਕੁੱਕੀ ਕਰਾਏਗਾ, ਕੁੱਕੀ ਕਰਾਏਗਾ।
ਕੁ
ਬਾਕੀ ਤੁਸੀਂ ਜੋ ਕਹਿਣਾ ਹੈ ਉਹਨਾਂ ਨੂੰ ਢਿੱਲੋਂ ਹੋਰਾਂ ਨੂੰ ਗੱਲ ਕਰ ਲਓ।
ਢਿੱਲੋਂ ਕੌਣ ਜੀ?
ਮੈਂ ਦਿੰਦਾ
ਐਸ ਐਸ ਟੀ ਸਤਿੰਦਰ ਜੀ
ਕੱਟ ਗਏ ਫੋਨ।
ਉਹ ਜੀ ਉਹ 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 ਇਹਨਾਂ ਨੂੰ ਇਹ ਮੈਨੂੰ ਤੋਂ ਜੋ ਫੀਡਬੈਕ ਮਿਲੀ ਆ, ਉਹ ਕਹਿੰਦੇ ਵੀ ਅਸੀਂ ਨਹੀਂ ਆ ਸਕਦੇ, ਜੋ ਮਰਜ਼ੀ ਹੋਵੇ ਮੈਂ ਨਹੀਂ ਆ ਸਕਦੀ, ਤੈਨੂੰ ਤੁਹਾਨੂੰ ਕਿਹਾ ਨਾ ਵੀ ਮੈਨੂੰ ਅ, ਵੀ ਤੂੰ ਸਾਨੂੰ ਤੰਗ ਨਾ ਕਰਿਆ ਕਰ। ਇਹਨਾਂ ਦੇ ਹਾਲਤ ਦੇਖ ਕੇ ਰੋਣਾ ਆਉਂਦਾ ਹੈ ਜੀ। ਅ- ਅ- ਮੈਂ ਨਹੀਂ, ਮੈਂ ਤੁਹਾਨੂੰ ਸੱਚੀ ਦੱਸਾਂ ਜੀ, ਮੈਨੂੰ ਤਾਂ ਇੰਨਾ ਮੇਰਾ ਅ, ਉਹ- ਉਹਨਾਂ ਨੂੰ ਕਰਾਂ ਮਿੰਨਾ ਦਾ ਨੰਬਰ ਦੇਣ ਜੀ ਮਨੁੱਖ।
thank you, ਤੁਸੀਂ ਸਾਨੂੰ ਦੱਸਿਆ ਜੀ। ਇਹ ਇਹ ਵੀ ਮੀਨਾ ਦਾ ਹੀ ਨਹੀਂ ਨੰਬਰ?
ਹਾਂ ਆ ਮਿੰਨਾ ਨਹੀਂ, ਆ ਉਹਨਾਂ ਦੇ ਹਸਬੰਡ ਦਾ ਹੈ ਜੀ, air vice marshal S S Dhillon.
Husband ਨੂੰ ਕਰ ਲਓ ਨਾ,
ਅੱਛਾ, ਉਹ ਕਹਿੰਦੇ ਮੈਂ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਸਾਨੂੰ ਐਸੇ ਆ, ਉਹ ਸਾਰੇ ਹੱਥ ਖੜੇ ਕਰਦੇ।
ਹੈਲੋ,
ਇਹ ਤੁਹਾਡੇ ਮਦਰ ਦੇ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਢਿੱਲੋਂ ਸਾਹਿਬ।
ਕਿੱਥੋਂ ਬੋਲ ਰਹੇ ਹੋ?
ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਐਨਜੀਓ ਤੋਂ। ਕੱਟ ਗਿਆ ਫੋਨ।
ਨਹੀਂ, ਰੋਟੀ ਕੀ ਦਿੰਦੇ ਇੱਕ
ਆਈ ਹੈ
ਉਹਨਾਂ ਦੀ ਟਾਇਲਟ, ਉਹਦੀ ਅੱਖ ਦੇਖੋ ਗਲੀ ਪਈ ਹੈ ਸਾਰੀ, ਪੱਸ ਪਈ ਪਈ ਆ।
ਟਾਈਮ? ਨਹੀਂ, ਅੱਖ ਦੀ ਉਹਦੀ ਜੀ, ਉਹਦੀ ਬੈਕ ਦੇਖੋ ਜੀ। ਮੈਂ ਮੈਂ ਉਦਣ ਇਹਨੂੰ ਸਾਰਾ ਨਵਾ ਕੇ ਚੇਂਜ ਕੀਤਾ ਜੀ, ਮੈਨੂੰ ਇੰਨਾ ਆਇਆ।
ਦੇਖੋ ਡਿੱਗ ਪਿਆ ਸੀ ਉਹ।
ਪਰ ਜੀ ਹਰੇਕ ਆਪਣਾ ਆਪਣਾ, ਮੇਰੇ ਮੇਰੀ ਮੇਰੀ ਕਜ਼ਨ ਨਾਲ ਕੀਤਾ, ਕਹਿੰਦਾ ਜਾ ਕੇ ਦੇਖੋ ਆ ਕੇ, ਮੈਂ ਤਾਂ ਹੀ ਆਇਆ।
ਸਾਵਧਾਨ! ਲੋਟਰੀ ਜਿੱਤਣਾ, ਤੁਰੰਤ ਲੋਨ,
ਇੱਕ ਮਿੰਟ, ਕਰਦੇ ਆ ਜੀ
ਮੈਨੂੰ
ਘਰ ਬੈਠੇ ਪੈਸਾ ਕਮਾਓ ਜਾਂ ਸੋਸ਼ਲ ਮੀਡੀਆ ਵਿਗਿਆਪਨ ਜਾਂ ਫੋਨ ਕਾਲਾਂ ਰਾਹੀਂ ਤੁਰੰਤ ਪੈਸੇ ਕਮਾਉਣ ਦੀਆਂ ਯੋਜਨਾਵਾਂ ਸਾਈਬਰ ਅਪਰਾਧੀਆਂ ਵੱਲੋਂ ਵਿਛਾਈ ਜਾਲ ਹੋ ਸਕਦੀਆਂ ਨੇ।
ਗੱਲ। ਆ ਦੇਖੋ ਜੀ, ਇਹਨਾਂ ਨੂੰ ਹੁਣ ਫੋਨ ਲਾ ਰਹੇ ਆ। ਛੋਟੀ ਭੈਣ ਨੇ ਵੀ ਜਵਾਬ ਦੇਤਾ, ਹੁਣ ਇਹ ਦੂਸਰੀ ਭੈਣ ਨੂੰ, ਮੋਨਾ ਭੈਣ ਨੂੰ ਫੋਨ
ਇਹਨਾਂ ਤੋਂ ਸ਼ਿਕਾਰ ਨਾ ਬਣੋ।
ਨਹੀਂ,
ਲਾ ਰਹੇ।
ਇਸ ਤਰ੍ਹਾਂ ਦੀਆਂ
ਫੋਨ ਚੱਕਣਗੇ ਨਹੀਂ।
ਹੁਣ ਉਹਨਾਂ ਨੇ ਇੱਕ ਵਾਰੀ ਆਵਾਜ਼ ਸੁਣ ਲਈ, ਫੋਨ ਕੱਟਤਾ।
ਘਟਨਾਵਾਂ ਦੀਆਂ ਤੁਰੰਤ ਸੂਚਨਾ ਨੈਸ਼ਨਲ ਸਾਈਬਰ ਹੈਲਪਲਾਈਨ ਇੱਕ ਨੌ ਤਿੰਨ ਜ਼ੀਰੋ ਤੇ ਦਿਓ।
ਹੁਣ ਫੋਨ
ਗ੍ਰਹਿ ਮੰਤਰਾਲੇ ਵੱਲੋਂ ਜਾਰੀ।
ਇਹ ਮੇਰੀ ਫੋਟੋ ਲੰਡਨ ਭੇਜੋ ਜੀ।
ਆ ਦੇਖੋ ਰਿੰਗ ਗਈ ਆ,
ਚੁੱਪ ਚੁੱਪ।
The number you have
ਆ ਦੇਖੋ,
ਚੱਕ ਕੱਟਤਾ ਉਹਨਾਂ ਨੇ, ਬਿਜ਼ੀ ਕਰਤਾ।
dialed is currently busy.
ਹਾਂਜੀ, ਕੀ ਕਹਿੰਦੇ?
ਆਹ ਲੰਡਨ ਫੋਟੋ ਹੈ, ਹੈ ਅੱਛੀ।
ਇਹ ਭੇਜੀਏ ਕਾਹਦੇ ਵਾਸਤੇ?
ਹਾਂ, ਇੰਗਲੈਂਡ ਦਾ ਕੋਈ ਮੈਰਿਜ ਪਾਰਟਨਰ।
ਉਹ ਯਾਰ ਜਦੋਂ ਯਾਰ ਜਦ-
ਹਾਂ, ਰਿਸ਼ਤੇ ਵਾਸਤੇ ਹੈ ਨਾ।
ਪਰ ਰੋਮੀ ਜੀ, ਤੁਸੀਂ ਨਾ ਵਿੱਚ ਬੋਲੋ। ਮੈਂ ਵਿਆਹ ਤੇ ਪਾਪਾ ਜੀ ਨੇ ਇਸੇ ਲਈ ਮੈਨੂੰ ਬੁਲਾਇਆ ਸੀ।
ਉਹ ਯਾਰ ਕੁੱਕੀ ਭਾਈ, ਤੁਹਾਡੀ ਉਮਰ ਹੈ, ਅਸੀਂ ਹੁਣ ਵਿਆਹ ਕਰਨ ਲਈ।
ਉਮਰ ਤੇ ਆ ਉਮਰ ਦੀ ਮੇਰੀ ਆ ਫੋਟੋ।
ਹਾਂ। ਉਹ ਯਾਰ ਮ- ਮ- ਮ-
ਤੁਸੀਂ ਤੇ ਹਰ ਆਦਮੀ ਨੂੰ ਬੁਰਾ ਕਹੀ ਜਾਂਦੇ, ਬੁਰਾ ਬੁਰਾ ਕਿਉਂ ਹੁੰਦਾ?
ਨਹੀਂ, ਬੁਰਾ ਨਹੀਂ ਮੈਂ ਕਹਿ ਰਿਹਾ ਵੀ ਹੁਣ ਤਾਂ ਮੇਨ ਹੈ ਵੀ ਉਹਦਾ ਦੇਖੋ ਤੂੰ, ਸਾਨੂੰ ਆਪਣੇ ਵਿਆਹ ਦੀ ਪਈ ਹੈ। ਹਾਂ,
ਉਹ ਭਈ ਘਰ ਚਲਾਉਣ ਵਾਲੀ ਵਹੁਟੀ ਤੇ ਹੋਣੀ ਚਾਹੀਦੀ, ਮੈਂ ਇਕੱਲਾ ਕੀ ਕਰ ਸਕਦਾ?
ਉਹ ਉਹ ਯਾਰ, ਤੇ ਹੁਣ ਆ ਮਨੁੱਖਤਾ ਦੀ ਸੇਵਾ ਤੁਹਾਡੇ ਲਈ, ਚਲੋ ਐ ਨਹੀਂ
ਉਹ ਮੈਂ ਕਰਦਾ ਪਿਆ ਵਾਂ, ਤੁਸੀਂ ਕੁਛ ਉਹਨੂੰ ਦਵਾਈ ਦੇ ਦਿਓ। ਉਹ ਆਇਆ ਸੀ ਨਾ ਜੱਸੀ।
ਨਹੀਂ ਪਰ ਕੋ- ਕੋਈ ਭਾਜੀ, ਮੈਂ ਦੇਖੋ ਜੀ, ਹਰ ਇੱਕ ਦੀ ਆਪਣੀ ਆਪਣੀ ਫੈਮਿਲੀ ਹੁੰਦੀ। ਮੈਂ ਤਾਂ ਸਿਰਫ ਤੁਹਾਡੇ ਤੁਹਾਡੇ ਪਿਆਰ ਕਰਕੇ, ਮੈਂ ਸੱਚੇ ਦੱਸਾਂ, ਮੈਂ ਆਇਆ, ਨਹੀਂ ਤਾਂ ਤੁਹਾਡਾ ਕੋਈ ਤੁਹਾਡੀਆਂ ਸਗੀਆਂ ਭੈਣਾਂ ਤਾਂ ਆ ਨਹੀਂ ਰਹੀਆਂ।
ਨਹੀਂ ਨਹੀਂ, ਠੀਕ ਹੈ।
ਇੱਧਰ ਦੇਖੋਗੇ ਘਰ ਦੇ ਹਾਲਾਤ ਇਹਨਾਂ ਦੇ।
ਨਹੀਂ ਨਹੀਂ, ਆ ਆ ਦੇਖੋ ਸਾਹਿਬ ਜੀ, ਆ ਦੇਖੋ, ਇਹਦਾ ਕਮਰਾ ਦੇਖੋ ਜੀ, ਇੱਥੇ ਕਮਰੇ ਲੈਣੇ ਲਾਏ ਆ ਆ ਆ ਆ ਆ ਆ ਆ ਦੇਖੋ, ਆ ਆ ਪਿਸ਼ਾਬ ਪਿਆ ਆ ਹੈ ਜੀ, ਇੱਥੇ ਹੈ ਕੋਈ ਕੰਡੀਸ਼ਨ ਰਹਿਣ ਵਾਲੀ?
ਆ ਦੇਖਿਆ ਜੀ, ਮੁਸ਼ਕ ਮਾਰਦਾ ਜੀ, ਅਸੀਂ ਬੜੇ ਆ ਇੱਧਰ ਦੇ ਪਿੱਛੇ ਦੀ, ਕਿੰਨੀ ਸਮੈਲ ਆਉਂਦੀ ਆ, ਬਹੁਤ ਗੰਦੀ ਸਮੈਲ ਆ ਰਹੀ ਹੈ ਜੀ, ਖੜ ਨਹੀਂ ਹੋ ਰਿਹਾ। ਤੇ ਇਹ ਘਰ ਆ ਜੀ, ਦੇਖੋ ਕਿੰਨੀ ਵਧੀਆ ਕੋਠੀ ਆ ਹਨਾ। ਦੋਨੋਂ ਭਰਾ ਇੱਥੇ ਰਹਿ ਰਹੇ ਨੇ। ਇੱਥੇ ਇੱਕ ਕੰਮ ਵਾਲੀ ਲੇਡੀ ਆਉਂਦੀ ਆ, ਉਹ ਰੋਟੀ ਬਣਾ ਕੇ ਚਲੇ ਜਾਂਦੀ ਆ। ਇਹਨਾਂ ਨੂੰ ਫਿਰ ਜੀ ਖਰਚਾ ਵਗੈਰਾ ਕੌਣ ਦਿੰਦਾ ਰੋਟੀ ਪਾਣੀ?
ਉਹ ਜੀ ਹੁਣ ਪਤਾ ਨਹੀਂ ਜੀ। ਹੁਣ ਸਾਹਿਬ ਜੀ, ਮੈਂ ਤੁਹਾਨੂੰ ਅ, ਅ, ਦੇਖੋ ਜੋ ਸੁਣਨ ਚ ਆਇਆ ਹੈ, ਇਹਨਾਂ ਨੂੰ ਵਿਆਹ ਦੇ ਚੱਕਰ 'ਚ ਇਹਨਾਂ ਨੂੰ ਇੱਕ ਕੋਈ ਦੁਕਾਨਦਾਰ ਹੈ ਰੇਹੜੀ ਮਾਰਕੀਟ ਦਾ, ਉਹਦੀ ਪਤਾ ਨਹੀਂ ਫੋਟੋਗ੍ਰਾਫ ਦੀ ਸ਼ਾਪ ਹੈ ਕੀ ਹੈ ਦੁਕਾਨ ਹੈ,
ਹੂੰ
ਕਿਹੜਾ ਦੁਕਾਨ?
ਉਹ ਜਿਹੜਾ ਜਿਹੜਾ ਤੁਹਾਡਾ ਕਿਰਾਏਦਾਰ ਹੈ, ਜਿਹੜਾ ਜਿਹੜਾ ਇੱਥੇ।
ਉਹਦੀ ਬਹੁਤ ਵੱਡੀ ਕੋਠੀ ਏ, ਇੱਕ ਕਰੋੜ ਰੁਪਏ ਦੀ, ਐਵੇਂ ਤੁਸੀਂ।
ਨਹੀਂ, ਕਰੋੜ ਰੁਪਏ ਦੀ ਨਹੀਂ, ਪਰ ਉਹਨੂੰ ਫਿਰ
ਨਹੀਂ, ਖਰਚਾ ਵਰਚਾ ਉਹੀ ਦਿੰਦਾ ਤੁਹਾਨੂੰ?
ਹਾਂ, ਉਹ ਵੀ ਦਿੰਦਾ, ਨਾਲੇ ਆਹ ਥੱਲੇ ਵਾਲੇ ਕਿਰਾਇਆ ਵੀ ਦਿੰਦੇ ਨੇ।
ਤੇ ਜਿਹੜੀ ਆ ਕੋਠੀ ਵਗੈਰਾ ਦਾ ਨਾਮ ਉਹਨੇ ਕਰਾ ਲਈ, ਆਪਣੇ ਨਾਂ ਤੇ ਕਰਾ ਲਈ ਕੋਠੀ?
ਕਿੰਨੇ ਕਿਰਾਏ? ਨਾ, ਅਸੀਂ ਨਹੀਂ ਕਰਦੇ ਕਿਸੇ।
ਉਹ ਜੀ ਉਹਨੇ ਝੂਠਾ ਲਿਖਾ ਕੇ ਉਹਨੇ ਤਿੰਨ ਫੋਰਥ ਹਿੱਸਾ, ਮੈਨੂੰ ਤਾਂ ਜੀ ਜੋ ਇਹਨਾਂ ਨੇ ਦੱਸਿਆ, ਉਹ ਆਪਣੇ ਨਾਂ ਕਰਾ ਲਈ ਹੈ। ਹੁਣ ਇਹਨਾਂ ਦਾ ਮੇਨ ਹੈ ਜੀ ਉਹ ਕੁੱਕੀ ਭਾਜੀ, ਉਹਨੇ ਉਹ ਜਿਹੜਾ ਹੈਗਾ ਤੁਹਾਡਾ ਜਿਹੜਾ ਕਿਰਾਏਦਾਰ ਹੈ, ਉਹਨੇ ਮੈਨੂੰ ਸਾਰੇ ਡਾਕੂਮੈਂਟ ਦਿਖਾਏ ਹੈ।
ਕਿੱਥੇ ਕਰਾ ਲਏ? ਕਿੱਥੇ ਡਾਕੂਮੈਂਟ ਦਾ ਹੈ?
ਉਹ ਯਾਰ ਹੁਣ ਤੁਸੀਂ ਛੱਡੋ ਜੀ।
ਚਲੋ ਛੱਡੋ,
ਅਸੀਂ ਦੇ ਨਹੀਂ ਦਿੰਦੇ ਐਵੇਂ ਤੁਸੀਂ ਬਦੋ ਬਦੀ
ਹਾਂ ਨਹੀਂ,
ਆਪਾਂ ਮਤਲਬ
ਕਰਨੀ, ਐਵੇਂ ਤੁਸੀਂ।
ਸਾਨੂੰ ਚਲੋ ਸਾਨੂੰ ਅਸੀਂ ਬੋਦਰਡ ਨਹੀਂ ਹੈ ਜੀ, ਸਾਨੂੰ ਮੇਨ ਹੈ ਜੀ ਇਹਦੀ ਇਹਦੀ ਜਾਨ ਬਚੇ ਬਸ।
ਆਪਾਂ ਉਸ ਚੀਜ਼ ਨੂੰ ਛੱਡ, ਇਹਦੀ ਜਾਨ ਬਚ ਜੇ।
ਹਾਂਜੀ
ਹੁਣ ਤੁਸੀਂ ਸਾਨੂੰ ਦੱਸੋ ਵੀਰ ਜੀ, ਰੋਮੀ ਭਾਜੀ, ਇਹਨਾਂ ਨੂੰ ਇੱਥੇ ਛੱਡ ਦਈਏ, ਉਹਨਾਂ ਨੂੰ ਲੈ ਜਾਈਏ ਅਸੀਂ ਇਕੱਲਿਆਂ ਨੂੰ?
ਹਾਂ ਹਾਂ ਹਾਂਜੀ, ਉਹਨਾਂ ਲੈ ਜਾਓ, ਹੀ ਰਿਕੁਆਇਰਡ ਇਮੀਡੀਏਟ, ਨਹੀਂ ਤਾਂ ਜੀ ਉਹਨੇ ਬਚਣਾ ਨਹੀਂ ਜੀ।
ਹਾਂ, ਉਹਦੀ ਤਾਂ ਹਾਲਤ ਬਹੁਤ ਮਾੜੀ।
ਆਦਾ ਮੈਂ ਕਹਿੰਦਾ ਤੁਹਾਡੀ ਮਨੁੱਖਤਾ ਦੀ ਇੰਨੀ ਸੇਵਾ ਆਪਾਂ ਹੋ ਜਾਏਗੀ, ਤੁਸੀਂ ਜੇ ਉਹਦੀ ਵਿਚਾਰੇ ਦੀ ਜਾਨ ਬਚਾ ਦਿਓ ਬਸ।
ਵਾਹਿਗੁਰੂ। ਅਸੀਂ ਤਾਂ ਜੀ ਇਸ ਘਰ ਦੇ ਹਾਲਾਤ ਦੇਖ ਕੇ ਹੀ, ਤੁਸੀਂ ਦੇਖੋ ਇਹ ਵੀਰ ਜੀ ਦਾ ਕਮਰਾ ਵਾ ਆ ਜਿੱਥੇ ਆ ਦੇਖੋ ਕੀ ਹਾਲਤ ਆ, ਹਨਾ?
ਹਾਂ ਹਾਂ ਆ ਆ ਆ ਦੇਖੋ, ਹੀ is mental.
ਹਾਂ, ਮੈਂਟਲੀ ਆ ਵੀਰ ਜੀ, ਠੀਕ ਨਹੀਂ ਹੈਗੇ, ਹਨਾ?
ਹਾਂ ਹਾਂ ਹਾਂ,
ਹਾਲਾਂਕਿ ਇਹ ਰੋਜ਼ ਨਿਊਜ਼ਪੇਪਰ ਲੱਗਿਆ ਹੋਇਆ, ਅਖਬਾਰ ਪੜ੍ਹਦੇ ਨੇ, ਹਨਾ? ਚੰਡੀਗੜ੍ਹ ਟ੍ਰਿਬਿਊਨ ਆਇਆ ਹੋਇਆ ਵਾ,
ਭਗਵਾਨ ਕ੍ਰਿਸ਼ਨ ਦੀ, ਆਪਣੇ ਭਗਵਾਨ ਸ਼ਿਵ ਦੀ ਫੋਟੋ ਸਾਡੇ ਕੋਲ ਸਾਰੀਆਂ ਹੈ।
ਦਾ ਟ੍ਰਿਬਿਊਨ। ਤੇ ਇਹਨਾਂ ਦਾ ਬੈੱਡ ਤੁਸੀਂ ਦੇਖੋ ਕਿੱਦਾਂ ਸਾਰਾ ਕੂੜੇ ਨਾਲ ਇਦਾਂ ਨਾ ਚੀਜ਼ਾਂ ਕਿੱਦਾਂ ਹੋਈਆਂ ਪਈਆਂ ਹੌਚ ਪੌਚ। ਹੀਟਰ ਚੱਲੀ ਜਾਂਦਾ, ਗਰਮੀ ਆ ਹੁਣ, ਇੱਥੇ ਹੀਟਰ ਚੱਲ ਰਿਹਾ।
ਹੀਟਰ ਲੱਗਿਆ ਹੋਇਆ ਗਰਮੀ 'ਚ।
ਇੱਥੇ ਕਿੰਨੀਆਂ ਹੀ ਐਲਬਮਸ ਪਈਆਂ ਜਿਹਦੇ ਵਿੱਚ ਇਹਨਾਂ ਦੇ ਪੁਰਾਣੇ ਪਰਿਵਾਰ ਦੀਆਂ ਪੁਰਾਣੀਆਂ ਤਸਵੀਰਾਂ ਸਾਰੀਆਂ, ਹਨਾ?
ਨਹੀਂ, ਫੋਟੋ ਹੀ ਫੋਟੋ ਨੇ।
ਇਹਨਾਂ ਦੀਆਂ ਆਪਣੀਆਂ ਦੇਖੋ ਕਿੰਨੀਆਂ, ਯਾਨੀ ਕਿ ਇਹ ਫੈਮਿਲੀ ਪੂਰੀ ਰਿਚ ਫੈਮਿਲੀ, ਪੜ੍ਹੀ ਲਿਖੀ ਫੈਮਿਲੀ, ਪੰਚਕੂਲੇ ਦੇ ਵਿੱਚ ਰਹਿ ਰਹੀ ਹੈ ਫੈਮਿਲੀ, ਪਰ ਅੱਜ ਨਰਕ ਕੱਟ ਰਹੀ ਹੈ ਫੈਮਿਲੀ, ਹੈ ਨਾ?
ਉਹ ਜੀ ਰੱਬ ਦੇ ਬਜਾਏ ਦੇਖੋ ਭੈਣਾਂ ਦੇਖੋ, ਕਿਉਂਕਿ ਘਰ ਹੈ ਨਾ, ਉਹਨੇ ਉਹਨੇ ਕਿਹਾ ਮੈਂ ਤੇਰਾ ਵਿਆਹ ਕਰਾ ਦਾਂਗੇ, ਕੁੜੀਆਂ ਪੇਸ਼ ਕਰਤੀਆਂ, ਉਹ ਕਿਰਾਏਦਾਰ ਦੇ ਕਿਰਾਇਆਨਾਮਾ ਕਰਕੇ,
ਨਰਕ ਤੋਂ ਵੀ ਮਾੜੇ ਹਾਲਾਤਾਂ ਦੇ ਵਿੱਚ ਜੀਵਨ ਕੱਟਣ ਲਈ ਮਜਬੂਰ ਨੇ।
ਹਾਂ ਕਿਰਾਇਆਨਾਮਾ ਜੋ ਸੁਣਨ ਚ ਆਇਆ।
ਨਰਕ ਕਿੱਥੇ? ਸਾਡਾ ਤੇ ਅੱਛਾ ਹੈ ਸਾਰਾ ਕੁਛ।
ਪੁਰਾਣੀਆਂ ਯਾਦਾਂ ਨੂੰ ਲੈ ਕੇ ਇਹ ਇੱਥੇ ਬੈਠੇ ਨੇ ਦੋਨੋਂ ਭਰਾ। ਆ ਕਿਸੇ ਸਮੇਂ ਦਾ ਪੁਰਾਣਾ ਅਮੀਰਾਂ ਦੇ ਘਰ 'ਚ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ, ਹਨਾ?
ਇਹ ਤਾਂ ਸਾਡੀ ਹੈ ਨਾ।
ਇਹ ਪੂਰਾ ਇੱਕ ਮੰਨ ਲਓ ਵੈਲ ਸੈਟਲ ਫੈਮਿਲੀ ਆ। ਯਾਨੀ ਕਿ ਇਹ ਘਰ ਦੀਆਂ ਤਸਵੀਰਾਂ ਦੇਖ ਕੇ ਤਾਂ ਇੰਜ ਮਹਿਸੂਸ ਹੁੰਦਾ ਵਾ ਵੀ ਅੱਜ ਤਾਂ ਇਨਸਾਨ ਆ ਜਿਹੜਾ ਉਹ ਪੱਥਰ ਦਿਲ ਹੋ ਗਿਆ।
ਬਿਲਕੁਲ ਪੱਥਰ ਦਿਲ ਜੀ।